ਪੰਜਾਬ ਅੰਦਰ ਬੰਦੀ ਸਿੰਘਾਂ ਨੂੰ ਲੈ ਕੇ ਜਿੱਥੇ ਇੱਕ ਮੁਹਿੰਮ ਕਹਿ ਲਈਏ ਸ਼ੁਰੂ ਹੋ ਗਈ ਹੈ, ਲਗਾਤਾਰ ਬੰਦੀ ਸਿੰਘਾਂ ਦੇ ਉੱਤੇ ਚਰਚਾਵਾਂ ਹੋ ਰਹੀਆਂ, ਨਾ ਸਿਰਫ ਪੰਜਾਬ ਸਗੋਂ ਦਿੱਲੀ ਤੱਕ ਆਵਾਜ਼ ਦੀ ਗੂੰਜ ਜਾਂਦੀ ਨਜ਼ਰ ਆ ਰਹੀ ਹੈ। ਦਿੱਲੀ ਤੋਂ ਇਨਫੈਕਟ ਆਵਾਜ਼ ਉੱਠਦੀ ਨਜ਼ਰ ਆ ਰਹੀ ਹੈ, ਬੀਜੇਪੀ ਦੇ ਸੈਂਟਰ ਦੀ ਲੀਡਰਸ਼ਿਪ ਦੇ ਵੱਲੋਂ ਆਵਾਜ਼ ਉੱਠਦੀ ਨਜ਼ਰ ਆ ਰਹੀ ਹੈ। ਉਹਨਾਂ ਬੰਦੀ ਸਿੰਘਾਂ ਬਾਰੇ ਗੱਲਬਾਤ ਕਰਾਂਗੇ, ਕੁਝ ਜ਼ਰੂਰੀ ਗੱਲਾਂ, ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਦੀ ਹੋਈ ਦਸਤਾਰਬੰਦੀ ਬਾਰੇ ਗੱਲਬਾਤ ਕਰਾਂਗੇ। ਸਾਡੇ ਨਾਲ ਸੀਨੀਅਰ ਪੱਤਰਕਾਰ ਸਰਦਾਰ ਭੁਪਿੰਦਰ ਸਿੰਘ ਸੱਜਣ ਮੌਜੂਦ ਨੇ। ਭੁਪਿੰਦਰ ਜੀ, ਸਮਾਂ ਦਿੱਤਾ ਸ਼ੁਕਰੀਆ, ਸਤਿ ਸ੍ਰੀ ਅਕਾਲ ਜੀ।
ਧੰਨਵਾਦ ਜੀ ਤੁਹਾਡਾ, ਸਤਿ ਸ੍ਰੀ ਅਕਾਲ ਜੀ। ਜਿੰਨੇ ਵੀ ਸੱਜਣ ਗੱਲਬਾਤ ਨੂੰ ਸੁਣ ਰਹੇ ਨੇ ਸਾਰਿਆਂ ਨੂੰ ਮੇਰੇ ਵੱਲੋਂ ਤੇ ਤੁਹਾਨੂੰ ਵੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਫਤਿਹ। ਸੱਜਣ ਸਾਹਿਬ, ਪਿਛਲੀ ਵਾਰ ਜਦੋਂ ਅਸੀਂ ਮਿਲੇ ਸੀ ਤੇ ਆਪਾਂ ਗੱਲ ਕੀਤੀ ਸੀ ਭਾਈ ਤਾਰੇ ਬਾਰੇ।
ਜੀ
ਅੱਜ ਉਦੋਂ ਤਾਂ ਖੈਰ ਸੁਣਵਾਈ ਨਹੀਂ ਹੋ ਸਕੀ, ਅੱਜ ਕਹਿੰਦੇ ਸੁਣਵਾਈ ਹੋਈ ਹੈ।
ਜੀ
ਪਹਿਲਾਂ ਇਹਦੇ ਬਾਰੇ ਗੱਲ ਕਰੀਏ ਕਿ ਅੱਜ ਅਦਾਲਤ ਵਿੱਚ ਹੋਇਆ ਕੀ ਹੈ।
ਅੱਜ ਅਦਾਲਤ ਦੇ ਵਿੱਚ ਕਿਉਂਕਿ ਪਿਛਲੀ ਵਾਰ ਜੱਜ ਸਾਹਿਬ ਛੁੱਟੀ ਤੇ ਸੀਗੇ ਤੇ ਭਾਈ ਜਗਤਾਰ ਸਿੰਘ ਤਾਰਾ ਜੀ ਨੂੰ ਲੈ ਕੇ ਨਹੀਂ ਸੀ ਆਏ ਤਰੀਕ ਤੇ, ਔਰ ਅੱਜ ਜੱਜ ਸਾਹਿਬ ਹਾਜ਼ਰ ਨੇ, ਪਰ ਅੱਜ ਭਾਈ ਤਾਰਾ ਜੀ ਦੀ ਗੈਰ ਹਾਜ਼ਰੀ ਦੇ ਵਿੱਚ ਉਹਨਾਂ ਦਾ ਕੇਸ ਜਿਹੜਾ ਸੀਗਾ ਉਹ ਅੱਜ ਫਾਈਨਲ ਸੀਗਾ, ਅੱਜ ਆਰਡਰ ਤੇ ਲੱਗਾ ਸੀਗਾ ਤੇ ਅੱਜ ਉਸ ਕੇਸ ਦੇ ਵਿੱਚ ਉਹ ਬਰੀ ਹੋ ਗਏ ਨੇ।
ਹੂੰ ਅੱਛਾ। ਹੂੰ ਅੱਛਾ।
ਸੋ ਜਦੋਂ ਉਹ ਬਰੀ ਹੋਏ ਆ ਤੇ ਉਸ ਵੇਲੇ ਮਨ ਵਿੱਚ ਇਹ ਖਿਆਲ ਆ ਰਿਹਾ ਵੀ ਕੀ ਕਹੀਏ, ਵੀ ਮੁਬਾਰਕਾਂ ਕਹੀਏ ਜਾਂ ਇਹ ਕਹੀਏ ਕਿ ਸਮਝ ਨਹੀਂ ਆਉਂਦੀ ਹੈਗੀ। ਉਹਦੀ ਵਜ੍ਹਾ ਇਹ ਹੈ ਕਿ ਭਾਈ ਜਗਤਾਰ ਸਿੰਘ ਤਾਰਾ ਤੇ ਹੋਰ ਬਹੁਤ ਸਾਰੇ ਬੰਦੀ ਸਿੰਘ ਜਿਨ੍ਹਾਂ ਬਾਰੇ ਤੁਸੀਂ ਪਹਿਲਾਂ ਜ਼ਿਕਰ ਕਰਕੇ ਹਟੇ ਹੋ, ਸਜ਼ਾਵਾਂ ਪੂਰੀਆਂ ਕਰ ਚੁੱਕਣ ਦੇ ਬਾਵਜੂਦ ਵੀ ਜਿਨ੍ਹਾਂ ਨੂੰ ਨਹੀਂ ਰਿਹਾ ਕੀਤਾ ਜਾ ਰਿਹਾ ਅਤੇ ਜਿਹੜੇ ਬੰਦੀ ਸਿੰਘ ਉਹਨਾਂ ਨੂੰ ਪੈਰੋਲ ਦਿੱਤੀ ਜਾਣੀ ਬਣਦੀ ਹੈ, ਪਰ ਬਾਵਜੂਦ ਇਹਦੇ ਉਹਨਾਂ ਨੂੰ ਪੈਰੋਲ ਤੱਕ ਵੀ ਨਹੀਂ ਦਿੱਤੀ ਜਾਂਦੀ।
ਹੂੰ
ਸੋ ਭਾਈ ਤਾਰਾ ਜੀ ਦੇ ਸੰਬੰਧ ਵਿੱਚ ਮੈਂ ਇਹ ਗੱਲ ਇਸ ਕਰਕੇ ਕਹਿਣ ਡਿਆ ਹੈਗਾ ਕਿ ਵਧਾਈਆਂ ਦਈਏ ਕਿ ਨਾ ਦਈਏ।
ਹੂੰ
ਹੁਣ ਚਲੋ ਪੈਰੋਲ ਤਾਂ ਦੇਣੀ ਨਹੀਂ ਹੈ ਉਹਨਾਂ ਨੇ, ਹੁਣ ਬਹਾਨੇ ਨਾਲ ਚਲੋ ਇੱਕ ਦਿਨ ਬਾਹਰ ਆ ਜਾਂਦੇ ਸੀਗੇ।
ਹੂੰ ਹੂੰ
ਸਾਨੂੰ ਇਸ ਗੱਲ ਦੀ ਖੁਸ਼ੀ ਹੁੰਦੀ ਸੀਗੀ ਕਿ ਆਪਾਂ ਆਪਣੀ ਕੌਮ ਦੇ ਸੂਰਬੀਰ ਬਹਾਦਰ ਯੋਧਿਆਂ ਦੇ ਇੱਕ ਵਾਰ ਬਾਹਰ ਦੀਦਾਰੇ ਕਰ ਲੈਂਦੇ ਹੁੰਦੇ ਸੀਗੇ, ਪਰ ਹੁਣ ਕਿਉਂਕਿ ਉਸ ਕੇਸ 'ਚੋਂ ਬਰੀ ਹੋ ਗਏ ਆ, ਸੋ ਜਿਹੜਾ ਮੇਨ ਕੇਸ ਹੈਗਾ ਬੇਅੰਤ ਸਿੰਘ ਵਾਲਾ, ਸਾਬਕਾ ਸੀਐਮ ਪੰਜਾਬ ਬੇਅੰਤ ਸਿੰਘ ਦੇ ਮਰਡਰ ਵਾਲਾ, ਉਸ ਕੇਸ ਦੇ ਵਿੱਚ ਉਹਨਾਂ ਨੂੰ ਟਿਲ ਡੈਥ ਦੀ ਸਜ਼ਾ ਹੋਈ ਆ, ਸੋ ਬਾਹਰ ਆਉਣਾ ਹੀ ਨਹੀਂ ਉਹਨਾਂ ਨੇ।
ਹੂੰ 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 ਹੂੰ
ਸੋ ਇਸ ਗੱਲ ਦਾ ਥੋੜਾ ਗਮ ਵੀ ਹੈਗਾ, ਖੁਸ਼ੀ ਇਸ ਗੱਲ ਦੀ ਹੈ ਕਿ ਕੇਸ ਝੂਠੇ ਪਾਏ ਗਏ ਸੀਗੇ ਤੇ ਉਹਨਾਂ ਕੇਸਾਂ 'ਚੋਂ ਬਰੀ ਹੋ ਰਹੇ ਆ।
ਹੂੰ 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 ਇਹ ਕਿਹੜਾ ਕੇਸ ਸੀਗਾ ਜੇ ਆਪਾਂ ਇਸ ਕੇਸ ਵੱਲ ਵੀ ਝਾਤ ਮਾਰ ਲਈਏ?
ਲਾਸਟ ਕੇਸ ਸੀਗਾ, ਉਹ 'ਚੋਂ ਵੀ ਅੱਜ ਬਰੀ ਹੋ ਗਏ। ਹਾਂ, ਇਹ ਕੇਸ ਭੋਗਪੁਰ ਦਾ ਸੀਗਾ ਜੀ। ਇਹ ਪੱਚੀ ਚੁਰੰਜਾ ਉਣਾਹਠ ਆਰਮਜ਼ ਐਕਟ ਹੁੰਦਾ ਹੈਗਾ, ਉਹਦੇ ਤਹਿਤ ਇਹ ਕੇਸ ਉਹਨਾਂ ਤੇ ਦਰਜ ਕੀਤਾ ਗਿਆ ਸੀਗਾ।
ਜੀ, ਮਤਲਬ ਉਹਨਾਂ ਦੇ ਕੋਲ ਅਸਲਾ ਸੀ, ਨਜਾਇਜ਼ ਅਸਲਾ ਸੀ, ਇਸ ਕਰਕੇ ਕੇਸ ਦਰਜ ਕੀਤਾ ਗਿਆ ਸੀ।
ਹਾਂ, ਇਹ ਕੇਸ, ਹਾਂਜੀ, ਇਹ ਕੇਸ ਪਾਇਆ ਸੀਗਾ ਉਹਨਾਂ ਤੇ।
ਠੀਕ ਹੈ, ਤੇ ਇਹ ਅੱਜ ਇਸ ਚੋਂ ਬਰੀ ਹੋ ਗਏ।
ਜੀ ਹਾਂਜੀ,
ਹੁਣ ਇਸ ਤਰ੍ਹਾਂ ਦੇ ਕੋਈ ਕੇਸਸ ਨਹੀਂ ਰਹਿ ਗਏ, ਸਿਰਫ ਉਹ ਇੱਕ ਬੇਅੰਤ ਸਿੰਘ ਵਾਲਾ ਕੇਸ ਰਹਿੰਦਾ ਆ।
ਬਿਲਕੁਲ ਹਾਂਜੀ। ਕੱਲਾ ਹੁਣ ਸਿਰਫ ਉਹ ਬੇਅੰਤ ਸਿੰਘ ਵਾਲਾ ਹੀ ਰਹਿ ਗਿਆ ਹੈਗਾ, ਔਰ ਉਹ ਵੀ ਇਸ ਕਰਕੇ ਰਹਿ ਗਿਆ ਹੈਗਾ ਆ ਕਿਉਂਕਿ ਉਹਨਾਂ ਨੇ ਅਦਾਲਤ ਨੂੰ ਜਿਹੜਾ ਬਿਆਨ ਦਿੱਤਾ ਹੋਇਆ, ਉਸ ਬਿਆਨ ਦੇ ਵਿੱਚ ਭਾਈ ਜਗਤਾਰ ਸਿੰਘ ਤਾਰੇ ਹੋਰਾਂ ਨੇ ਆਖਿਆ ਹੋਇਆ ਅਦਾਲਤ ਨੂੰ, ਕੋਰਟ ਨੂੰ ਦਿੱਤਾ ਦਿੱਤਾ ਹੋਇਆ ਬਿਆਨ ਭਈ ਜਿਹੜਾ ਉਸ ਵੇਲੇ ਪੰਜਾਬ ਦਾ ਸੀਐਮ ਸੀਗਾ ਬੇਅੰਤ ਸਿੰਘ, ਕਿਉਂਕਿ ਉਸ ਵੇਲੇ ਪੰਜਾਬ ਦੀ ਧਰਤੀ ਦੇ ਉੱਪਰ ਨੌਜਵਾਨਾਂ ਨੂੰ ਘਰਾਂ ਚੋਂ ਚੁੱਕ ਚੁੱਕ ਕੇ ਇੱਥੇ ਆਪਦੇ ਮੋਢਿਆਂ ਦੇ ਉੱਪਰ ਫੀਤੀਆਂ ਲਵਾਉਣ ਦੇ ਚੱਕਰਾਂ ਵਿੱਚ ਬਹੁਤ ਸਾਰੇ ਪੁਲਿਸ ਵਾਲੇ ਨੌਜਵਾਨਾਂ ਦੇ ਫੇਕ ਐਨਕਾਊਂਟਰ ਕਰਦੇ ਸੀਗੇ, ਉਹ ਨੌਜਵਾਨ ਵੀ ਜਿਨ੍ਹਾਂ ਦਾ ਉਸ ਚੱਲ ਰਹੇ ਸੰਘਰਸ਼ ਦੇ ਨਾਲ ਦੂਰ ਦਰੇਡੇ ਦਾ ਕੋਈ ਵਾਹ ਵਾਸਤਾ ਵੀ ਨਹੀਂ ਸੀਗਾ, ਕਿਉਂਕਿ ਉਸ ਵੇਲੇ ਹਕੂਮਤ ਨੇ ਪੂਰੀ ਖੁੱਲੀ ਛੁੱਟੀ ਦਿੱਤੀ ਹੋ ਸੀਗੀ, ਉਸ ਵੇਲੇ ਪੂਰੇ ਬੁੱਚੜ ਬਣੇ ਹੋਏ ਸੀਗੇ ਉਹ, ਭਾਵੇਂ ਕੋਈ ਡੀਜੀਪੀ ਹੋਵੇ ਜਾਂ ਥੱਲੜੇ ਰੈਂਕ ਤੇ ਵੀ ਜਿਹੜੇ ਸੀਗੇ। ਸੋ ਉਹਨਾਂ ਨੇ ਆਪਣੇ ਮੋਢਿਆਂ ਤੇ ਸਟਾਰ ਲਵਾਉਣ ਦੇ ਚੱਕਰਾਂ ਵਿੱਚ ਉਹ ਸਾਰਾ ਕੁਝ ਕੀਤਾ ਸੀਗਾ। ਸੋ ਉਹ ਉਹਨਾਂ ਨੇ ਆਪਣੇ ਬਿਆਨ ਦੇ ਵਿੱਚ ਜ਼ਿਕਰ ਕੀਤਾ ਹੋਇਆ ਕਿ ਉਸ ਵੇਲੇ ਕਿਉਂਕਿ ਪੰਜਾਬ ਦੇ ਵਿੱਚ ਨੌਜਵਾਨੀ ਨੂੰ ਕੋਹ ਕੋਹ ਕੇ ਮਾਰਿਆ ਜਾ ਰਿਹਾ ਸੀਗਾ, ਸਿੱਖ ਨੌਜਵਾਨੀ ਨੂੰ, ਸਾਡੇ ਲਈ ਉਹ ਐਕਸ਼ਨ ਕਰਨਾ ਬੇਹੱਦ ਜ਼ਰੂਰੀ ਹੋ ਗਿਆ ਸੀਗਾ। ਉਹਨਾਂ ਨੇ ਜੋ ਲਿਖਿਆ ਹੋਇਆ ਉਹ ਵਾਲਾ ਐਕਸ਼ਨ ਕਿਹੜਾ ਵੀ ਆਹੀ ਬੇਅੰਤ ਸਿੰਘ ਵਾਲਾ ਜਿਹੜਾ ਸੀਗਾ, ਭਈ ਸਾਨੂੰ ਉਹ ਐਕਸ਼ਨ ਕਰਨਾ ਜ਼ਰੂਰੀ ਹੋ ਗਿਆ ਸੀਗਾ, ਸਾਨੂੰ ਆਪਣੇ ਕੀਤੇ ਦੇ ਉੱਪਰ ਕਿਸੇ ਵੀ ਤਰ੍ਹਾਂ ਦਾ ਕੋਈ ਪਛਤਾਵਾ ਨਹੀਂ ਹੈ। ਮੈਂ ਬਿਨਾਂ ਕਿਸੇ ਦਬਾਅ ਤੋਂ ਇਹ ਬਿਆਨ ਦੇ ਰਿਹਾ, ਕੋਈ ਪਛਤਾਵਾ ਨਹੀਂ ਹੈ। ਇਸ ਕੇਸ ਦੇ ਵਿੱਚ ਮੈਂ ਕੋਈ ਅਪੀਲ, ਵਕੀਲ, ਦਲੀਲ ਨਹੀਂ ਕੀਤੀ, ਨਾ ਕਰੂੰਗਾ। ਜੇ ਤੁਸੀਂ ਮੈਨੂੰ ਸਜ਼ਾਏ ਮੌਤ ਵੀ ਸੁਣਾ ਦਿੰਦੇ ਹੋ ਤਾਂ ਮੈਂ ਖਿੜੇ ਮੱਥੇ ਪ੍ਰਵਾਨ ਕਰੂੰਗਾ, ਮੈਨੂੰ ਫਾਂਸੀ ਵੀ ਸੁਣਾ ਦਿਓ, ਮੈਨੂੰ ਮਨਜ਼ੂਰ ਹੈ।
ਮੈਨੂੰ ਇਹ ਤੁਹਾਡੀ ਇਸ ਬਿਆਨ ਦੇ ਨਾਲ
ਉਹਨਾਂ ਨੇ ਖਾਲਿਸਤਾਨ ਜ਼ਿੰਦਾਬਾਦ ਨਾਲ ਲਿਖਿਆ ਹੋਇਆ। ਹਾਂਜੀ,
ਮੈਨੂੰ ਤੁਹਾਡੀ ਇਸ ਗੱਲ ਦੇ ਨਾਲ ਚੇਤੇ ਆਂਦਾ ਹੈ ਕਿ ਅਮਿਤ ਸ਼ਾਹ ਨੇ ਵੀ ਇਸ ਤਰ੍ਹਾਂ ਦਾ ਇੱਕ ਬਿਆਨ ਦਿੱਤਾ ਸੀ, ਕਹਿੰਦੇ ਜਿਨ੍ਹਾਂ ਨੂੰ ਆਪਦੇ ਕੀਤਿਆਂ ਦਾ ਹੀ ਨਹੀਂ ਕੋਈ ਇੱਥੇ ਇਤਰਾਜ਼ ਹੈਗਾ ਤੇ ਉਹਨੂੰ ਕੀ ਮਾਫ ਕਰੀਏ ਕਿ।
ਹਾਂ, ਉਹ ਦੇਖੋ ਉਹ ਆਪਣੇ ਹਿਸਾਬ ਨਾਲ ਗੱਲ ਕਰਦਾ ਹੈ। ਹੁਣ ਜਦੋਂ ਦੇਖੋ ਇੱਕ ਆਮ ਜਿੰਨੇ ਵੀ ਸੱਜਣ ਗੱਲਬਾਤ ਸੁਣ ਰਹੇ ਆ, ਹੁਣ ਦੇਖੋ ਕੰਪੈਰੀਜ਼ਨ ਆਮ ਲੋਕਾਂ ਕਰ ਸਕਦੇ ਆਮ ਲੋਕ। ਇੱਕ ਜਦੋਂ ਜ਼ੁਲਮ ਕਰਨ ਵਾਲਾ ਕੌਣ ਹੁੰਦਾ, ਟੈਰੋਰਿਸਟ ਕੌਣ ਹੁੰਦਾ, ਟੈਰੋਰਿਜ਼ਮ ਕੀ ਹੁੰਦਾ, ਸਾਨੂੰ ਪਹਿਲਾਂ ਉਹਦੀ ਪਰਿਭਾਸ਼ਾ ਸਮਝਣੀ ਪਊਗੀ। ਜ਼ਰੂਰੀ ਨਹੀਂ ਹੈਗਾ ਕਿ ਜਿਹੜੇ ਲੋਕ ਸੱਤਾ ਦੇ ਕਾਬਜ਼ ਹੋ ਜਾਂਦੇ ਆ ਵੀ ਉਹ ਟੈਰੋਰਿਸਟ ਨਾ ਹੋਣ। ਹੁਣ ਸੱਤਾ ਦੇ ਕਾਬਜ਼ ਹੋ ਕੇ, ਹੁਣ ਪੁਰਾਣੀਆਂ ਤੁਸੀਂ ਗੱਲਾਂ ਵੇਖ ਲਓ ਜੀ, ਫਲਾਨਾ ਹੁੰਦਾ ਸੀ, ਹਿਟਲਰ ਹੁੰਦਾ ਸੀਗਾ ਜੀ, ਹਿਟਲਰ ਸ਼ਾਹੀ, ਉਸ ਵੇਲੇ ਸੱਤਾ ਉਹਨਾਂ ਦੇ ਹੱਥ ਵਿੱਚ ਸੀਗੀ, ਤਾਂ ਆਪਾਂ ਉਹਨਾਂ ਦੇ ਗਲਾਂ 'ਚ ਕਿੰਨੇ ਕੁ ਅੱਜ ਫੁੱਲਾਂ ਦੇ ਹਾਰ ਪਾਉਨੇ ਆ। ਸੋ ਅੱਜ ਜੇ ਲੋਕਾਂ ਦੀਆਂ ਵੋਟਾਂ ਦੇ ਨਾਲ ਚੁਣੇ ਹੋਏ ਉਹ ਹੁਣ ਵੋਟਾਂ ਤੋਂ ਬਾਅਦ ਜਦੋਂ ਲੀਡਰ ਬਣ ਗਏ, ਫਿਰ ਸੰਵਿਧਾਨ ਦੇ ਮੁਤਾਬਕ ਉਹ ਚਲੋ ਦੁੱਧ ਧੋਤੇ ਹੋ ਜਾਂਦੇ ਆ, ਪਰ ਜਿਹੜੇ ਕੀਤੇ ਹੋਏ ਗੁਨਾਹ ਹੁੰਦੇ ਆ, ਜਦੋਂ ਪਹਿਲਾਂ ਆਪਣੇ ਹੱਥ ਜਿਹੜੇ ਲੋਕਾਂ ਦੇ ਬੇਗੁਨਾਹਾਂ ਦੇ ਲਹੂ ਦੇ ਨਾਲ ਰੰਗੇ ਹੁੰਦੇ ਆ, ਅਮਿਤ ਸ਼ਾਹ ਜੀ, ਨਰਿੰਦਰ ਮੋਦੀ ਹੋਰੀ ਆ, ਤੁਸੀਂ ਕਰ ਲਓ ਚੇਤੇ ਦੋ ਹਜ਼ਾਰ ਹਨਾ ਗੁਜਰਾਤ ਦੇ ਜਿਹੜੇ ਦੰਗੇ, ਆਪਾਂ ਲਫ਼ਜ਼ ਤੁਸੀਂ ਦੰਗੇ ਬੋਲ ਦਿੱਤਾ, ਮੈਂ ਤੁਹਾਡੇ ਪਿੱਛੇ ਲੱਗ ਕੇ ਬੋਲ ਦਿੱਤਾ।
ਦੰਗੇ
ਮੈਂ ਦੰਗੇ ਇਸ ਕਰਕੇ ਬੋਲਿਆ ਵੀ ਦੰਗੇ ਨਹੀਂ, ਉਹ ਜੈਨੋਸਾਈਡ ਸੀਗਾ।
ਅੱਛਾ,
ਇੱਕ ਖਾਸ ਕਮਿਊਨਿਟੀ ਨੂੰ ਨਿਸ਼ਾਨਾ ਬਣਾ ਕੇ ਗਿਣ ਮਿੱਥ ਕੇ ਉਹਨਾਂ ਦੀ ਨਿਸ਼ਾਨਦੇਹੀ ਕਰਕੇ ਉਹਨਾਂ ਦਾ ਕਤਲੇਆਮ ਕਰਨਾ, ਉਹ ਹੋਇਆ ਸੀਗਾ। ਸੋ ਇਹਨਾਂ ਦੇ ਤਾਂ ਲਹੂ ਦੇ ਨਾਲ ਹੱਥ ਰੰਗੇ ਹੋਏ ਆ। ਸੋ ਇਹ ਗੱਲ ਕਹਿ ਸਕਦੇ ਆ ਕਿ ਉਹਨਾਂ ਨੂੰ ਪਛਤਾਵਾ ਨਹੀਂ। ਪਛਤਾਵਾ ਉਹਨਾਂ ਨੂੰ ਇਸ ਕਰਕੇ ਨਹੀਂ ਹੈਗਾ, ਉਹਨਾਂ ਨੂੰ ਪਤਾ ਹੈ ਕਿ ਅਸੀਂ ਗੁਰਦਰਸਾਏ ਮਾਰਗ ਦੇ ਉੱਪਰ ਚੱਲਦਿਆਂ ਹੋਇਆਂ ਜਿਨ੍ਹਾਂ ਦੇ ਫੇਕ ਐਨਕਾਊਂਟਰ ਕੀਤੇ ਜਾ ਰਹੇ ਸੀਗੇ, ਆਪਣੀ ਪੰਜਾਬ ਦੀ ਸਿੱਖ ਨੌਜਵਾਨੀ ਜਿਹੜੀ ਬਾਕੀ ਬਚ ਗਈ ਹੈ ਉਹਨਾਂ ਨੂੰ ਬਚਾਉਣ ਦੇ ਵਾਸਤੇ ਆਪਾਂ ਇਹ ਐਕਸ਼ਨ ਕੀਤਾ ਔਰ ਸਿਰ ਦੇ ਉੱਪਰ ਕਫਨ ਬੰਨ੍ਹ ਕੇ ਕੀਤਾ ਉਹਨਾਂ ਨੇ। ਅਫਸੋਸ ਕਾਹਦਾ? ਅਮਿਤ ਸ਼ਾਹ ਹੁਣ ਤਾਂ ਬਾਅਦ ਚ ਕਹਿਣ ਡਏ, ਉਹ ਤੇ ਪਹਿਲਾਂ ਕਹਿ ਗਏ ਆ, ਕਹਿੰਦੇ ਸਾਨੂੰ ਕੋਈ ਅਫਸੋਸ ਨਹੀਂ। ਅਮਿਤ ਸ਼ਾਹ ਨੂੰ ਥੋੜ੍ਹਾ ਉਡੀਕਣ ਡਏ ਆ ਵੀ ਅਮਿਤ ਸ਼ਾਹ ਕਵੇ ਸਾਨੂੰ ਇਦਾਂ ਵੀ ਅਫਸੋਸ ਕਰੋ ਜਾਂ ਨਾ ਕਰੋ, ਫਿਰ ਅਸੀਂ ਤੁਹਾਨੂੰ ਛੱਡਾਂਗੇ ਜਾਂ ਨਹੀਂ ਛੱਡਾਂਗੇ। ਅਗਲੇ ਆਪਣੀ ਜਗ੍ਹਾ ਤੇ ਬਿਲਕੁਲ ਅਟਲ ਵਾ। ਇਹ ਤੋਂ ਪਹਿਲਾਂ ਭਾਈ ਹਰਜਿੰਦਰ ਸਿੰਘ ਜਿੰਦਾ ਤੇ ਭਾਈ ਸੁਖਦੇਵ ਸਿੰਘ ਸੁੱਖਾ, ਉਹ ਤੇ ਫਾਂਸੀ ਤੇ ਵੀ ਚੜ ਗਏ, ਉੱਪਰਲੀ ਕੋਰਟ 'ਚ ਅਪੀਲ ਹੀ ਨਹੀਂ ਕੀਤੀ ਉਹਨਾਂ ਨੇ। ਸੋ ਭਾਈ ਜਗਤਾਰ ਸਿੰਘ ਤਾਰਾ ਹੋਰਾਂ ਨੇ ਉੱਪਰਲੀ ਕੋਰਟ 'ਚ ਅਪੀਲ ਨਹੀਂ ਕੀਤੀ। ਇਸ ਗੱਲ ਨੂੰ ਆਮ ਲੋਕਾਂ ਨੂੰ ਵੀ ਸਮਝਣਾ ਚਾਹੀਦਾ। ਅਮਿਤ ਸ਼ਾਹ ਬਿਆਨ ਦੇ ਦੇਵੇ, ਕਈ ਲੋਕ ਐਵੇਂ ਸੋਚਦੇ ਆ ਕਿ ਅਮਿਤ ਸ਼ਾਹ ਨੇ ਇਦਾਂ ਕਹਿਤਾ ਯਾਰ ਸਾਨੂੰ ਹਮਦਰਦੀ ਆ ਭਾਈ ਤਾਰੇ ਦੇ ਨਾਲ, ਭਾਈ ਤਾਰੇ ਨੂੰ ਗੱਲ ਮੰਨ ਲੈਣੀ ਚਾਹੀਦੀ ਆ।
ਪਰ ਨਹੀਂ, ਐਦਾਂ ਨਹੀਂ ਹੁੰਦਾ ਹੈਗਾ।
ਹੂੰ
ਦੇਖੋ, ਇਤਿਹਾਸ ਦੇ ਪੰਨਿਆਂ ਦੇ ਉੱਪਰ ਸੁਨਹਿਰੀ ਅੱਖਰਾਂ ਦੇ ਨਾਮ ਨਾਲ ਕੇਵਲ ਨਾਮ ਹੀ ਨਹੀਂ ਲਿਖੇ ਜਾਂਦੇ ਹੈਗੇ। ਆਉਂਦੇ ਸਮੇਂ ਵਿੱਚ ਜਦੋਂ ਨਵੀਂ ਪੀੜ੍ਹੀ ਆਊਗੀ, ਜਦੋਂ ਨਵੀਂ ਜਨਰੇਸ਼ਨ ਆਊਗੀ, ਤਾਂ ਉਹਨਾਂ ਨੂੰ ਪਤਾ ਲੱਗੂਗਾ ਕਿ ਪਹਿਲਿਆਂ ਟਾਈਮਾਂ ਦੇ ਵਿੱਚ ਇੱਥੇ ਹੋਇਆ ਕੀ ਕੀ ਸੀ, ਕਿਹਨਾਂ ਲੋਕਾਂ ਨੇ ਸਰਕਾਰਾਂ ਬਣਾਈਆਂ, ਕਿਹਨਾਂ ਦੀ ਪੁਸ਼ਤ ਪਨਾਹੀ ਕੀਤੀ, ਕਿਹਨਾਂ ਲੋਕਾਂ ਨੇ, ਕਿਸ ਕਿਸਮ ਦਿਆਂ ਨੇ, ਔਰ ਜਿਹੜੇ ਸਾਡੇ ਸੂਰਬੀਰ ਬਹਾਦਰ ਯੋਧੇ ਸੀਗੇ, ਕਿੱਦਾਂ ਉਹਨਾਂ ਨੇ ਹੱਕ ਸੱਚ ਤੇ ਇਨਸਾਫ ਦੀ ਆਵਾਜ਼ ਨੂੰ ਬੁਲੰਦ ਰੱਖਿਆ ਔਰ ਕਿਵੇਂ ਉਹਨਾਂ ਨੇ ਛਾਤੀਆਂ ਡਾਹ ਕੇ ਇਹਨਾਂ ਦੇ ਨਾਲ ਲੋਹੇ ਲਏ ਔਰ ਕਿਵੇਂ ਹੱਸ ਹੱਸ ਕੇ ਫਾਂਸੀਆਂ ਦੇ ਉੱਪਰ ਚੜ੍ਹੇ ਆ।
ਹੂੰ
ਅਮਿਤ ਸ਼ਾਹ ਕਹੀ ਜਾਣ, ਜੋ ਮਰਜ਼ੀ ਕਹੀ ਜਾਣ, ਪਰ ਉਹਨਾਂ ਨੂੰ ਨਹੀਂ ਪਛਤਾਵਾ, ਤਾਂ ਨਹੀਂ ਪਛਤਾਵਾ ਤੇ ਨਹੀਂ ਪਛਤਾਵਾ ਹੈ।
ਹੂੰ
ਹੁਣ ਭਾਈ ਮਨੀ ਸਿੰਘ, ਆਪਾਂ ਜਿਨ੍ਹਾਂ ਦਾ ਅਰਦਾਸ ਜ਼ਿਕਰ ਕਰਦੇ ਹਾਂ, ਜਿਨ੍ਹਾਂ ਮਾਈਆਂ ਬੀਬੀਆਂ ਨੇ ਆਪਦੇ ਬੱਚਿਆਂ ਦੇ ਟੋਟੇ ਟੋਟੇ ਕਰਵਾ ਕੇ ਗਲਾਂ 'ਚ ਹਾਰ ਪਵਾ ਲਏ, ਹੁਣ ਉਹਨਾਂ ਨੂੰ ਕੋਈ ਪਛਤਾਵਾ ਨਹੀਂ ਹੈ।
ਠੀਕ ਹੈ ਜੀ ਜੀ ਜੀ
ਉਸ ਵੇਲੇ ਵੀ ਜੱਲਾਦ, ਉਸ ਵੇਲੇ ਵੀ ਹਕੂਮਤਾਂ ਕਹਿੰਦੀਆਂ ਕਿ ਜਾਂ ਐਂ ਕਰ ਲਓ, ਜਾਂ ਐਂ ਕਰ ਲਓ, ਜਾਂ ਕੇਸ ਕਤਲ ਕਰਵਾ ਲਓ, ਆਪਦਾ ਧਰਮ ਤਬਦੀਲ ਕਰ ਲਓ। ਉਹ ਕਹਿੰਦੇ ਕਿ ਨਹੀਂ, ਆਪਾਂ ਬਿਲਕੁਲ ਕਾਇਮ ਆ।
ਹੂੰ
ਉਸ ਵੇਲੇ ਤਾਂ ਸੱਤ ਸਾਲ ਦਾ ਇੱਕ ਮਾਸੂਮ ਬੱਚਾ ਉਹ ਵੀ ਕਹਿੰਦਾ ਕਿ ਨਹੀਂ, ਜਿਨ੍ਹਾਂ ਨੂੰ ਜਿਹੜੇ ਬਾਅਦ ਚ ਬਾਬੇ ਹੋ ਨਿਬੜੇ। ਉਸ ਵੇਲੇ ਤਾਂ ਨੌ ਸਾਲ ਦੀ ਉਮਰ ਦਾ ਇੱਕ ਬੱਚਾ, ਆਪਾਂ ਸਾਹਿਬਜ਼ਾਦਿਆਂ ਦੀ ਗੱਲ ਕਰਨ ਡਿਆ ਮੈਂ, ਜਿਨ੍ਹਾਂ ਨੂੰ ਆਪਾਂ ਬਾਬੇ ਕਹਿੰਦੇ ਆ, ਉਹ ਬੱਚੇ ਹੁੰਦੇ ਨਾ ਸੱਤ ਤੇ ਨੌ ਸਾਲ ਦੀ ਉਮਰ ਦੇ, ਪਰ ਕਿਉਂਕਿ ਉਹਨਾਂ ਨੇ ਕਾਰਨਾਮੇ ਉਹ ਕੀਤੇ, ਛੋਟੀਆਂ ਜਿੰਦਾਂ ਵੱਡੇ ਸਾਕੇ, ਇਸ ਕਰਕੇ ਆਪਾਂ ਉਹਨਾਂ ਨੂੰ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਕਹਿੰਦੇ ਆ।
ਹੂੰ ਹੂੰ
ਸੋ ਉਹਨਾਂ ਨੂੰ ਕੋਈ ਪਛਤਾਵਾ ਨਹੀਂ ਹੈ। ਕਹਿੰਦੇ ਸਾਨੂੰ ਕੋਈ ਪਛਤਾਵਾ ਨਹੀਂ। ਉਸ ਵੇਲੇ ਉਹਨਾਂ ਨੂੰ ਵੀ ਪੁੱਛਿਆ ਗਿਆ ਸੀਗਾ, ਕਹਿੰਦੇ ਤੁਹਾਨੂੰ ਪਛਤਾਵਾ ਤਾਂ ਕੋਈ ਨਹੀਂ ਹੈਗਾ, ਕਹਿੰਦੇ ਆਪਾਂ ਤੁਹਾਨੂੰ ਕਿੱਦਾਂ ਛੱਡ ਦਈਏ?
ਹੂੰ
ਕਹਿੰਦੇ ਨਾ ਛੱਡੋ।
ਹੂੰ
ਹੁਣ ਬਥੇਰਾ ਕੁਛ ਕਿਹਾ, ਕਹਿੰਦੇ ਜੇ ਛੱਡ ਦੋਗੇ ਫੇਰ ਕੀ ਕਰੋਗੇ? ਭਾਈ ਤਾਰਾ, ਸੇਮ ਚੀਜ਼ਾਂ ਹੀ ਆ।
ਹੂੰ
ਉਹ ਜਦੋਂ ਜੇਲ੍ਹ ਚੋਂ ਫਰਾਰ ਹੋਏ ਸੀਗੇ, ਉਸ ਵੇਲੇ ਵੀ ਸੇਵਾ ਦੇ ਵਿੱਚ ਪੂਰੀ ਤਰ੍ਹਾਂ ਸਰਗਰਮ ਸੀਗੇ।
ਹੂੰ
ਜੇ ਜੇਲ੍ਹ ਚੋਂ ਫਰਾਰ ਹੋ ਕੇ ਜੇ ਦੁਬਾਰਾ ਉਹਨਾਂ ਨੇ ਪੁਲਿਸ ਦੇ ਹੱਥੇ ਨਾ ਚੜ੍ਹਨਾ ਹੁੰਦਾ, ਦੁਬਾਰਾ ਜੇਲ੍ਹ 'ਚ ਨਾ ਜਾਣਾ ਹੁੰਦਾ, ਜਾਂ ਚਾਹੁੰਦੇ ਇਦਾਂ ਅੰਦਰੋਂ ਉਹ, ਤਾਂ ਦੁਬਾਰਾ ਪੰਥਕ ਸਫਾਂ ਦੇ ਵਿੱਚ ਨਾ ਵਿਚਰਦੇ, ਦੁਬਾਰਾ ਪੰਥ ਦੀ ਸੇਵਾ ਦੇ ਵਿੱਚ ਸਰਗਰਮ ਨਾ ਰਹਿੰਦੇ।
ਹੂੰ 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 ਹੂੰ
ਉਹ ਵਿਚਰਦੇ ਰਹੇ, ਉਹ ਕਿਤੇ ਵੀ ਕਿਸੇ ਮੁਲਕ ਦੇ ਵਿੱਚ ਜਾ ਕੇ ਚੁੱਪ ਕਰਕੇ ਬਹਿ ਸਕਦੇ ਸੀਗੇ, ਪਰ ਉਹ ਸਰਗਰਮ ਰਹੇ।
ਹੂੰ
ਉਹਨਾਂ ਨੂੰ ਪਤਾ ਹੈ ਕਿ ਸਾਡਾ ਕੋਈ ਨਿਸ਼ਾਨਾ ਆ, ਉਹ ਆਪਦੇ ਨਿਸ਼ਾਨੇ 'ਤੇ ਲਗਾਤਾਰ ਵਧਦੇ ਪਏ ਆ, ਕੋਈ ਪਛਤਾਵਾ ਨਹੀਂ ਹੈ ਉਹਨਾਂ ਨੂੰ, ਉਹ ਠੀਕ ਕਹਿ ਰਹੇ ਆ।
ਹੂੰ ਹੂੰ ਅੱਛਾ, ਇਹਦੇ ਨਾਲ ਮੈਂ ਜ਼ਿਕਰ ਕਰਨਾ ਚਾਹੁੰਦਾ balwant singh rajoana ਦਾ। ਲੰਘੇ ਦਿਨੀ balwant singh rajoana ਅਚਾਨਕ ਲਿਆਂਦੇ ਜਾਂਦੇ ਆ ਹਸਪਤਾਲ, ਉੱਥੇ ਉਹਨਾਂ ਦਾ ਮੈਡੀਕਲ ਹੁੰਦਾ ਆ। ਉਸ ਵੇਲੇ ਵੀ ਚਰਚਾਵਾਂ ਵੱਧ ਗਈਆਂ ਕਿ ਪਤਾ ਨਹੀਂ ਸ਼ਾਇਦ ਕੁਝ ਹੋਣ ਲੱਗਾ, ਕੋਈ ਸੁਣਵਾਈ ਹੋਣ ਲੱਗੀ ਹੈ।
ਹਾਂ,
ਇਸ ਵੇਲੇ ਕੀ ਸਿਚੁਏਸ਼ਨ ਔਰ ਉਹ ਜਿਹੜਾ ਮੈਡੀਕਲ ਹੋਇਆ ਸੀ ਉਹ ਕਿਉਂ ਹੋਇਆ ਸੀ, ਉਹਦੇ ਬਾਰੇ ਵੀ ਦੱਸਿਓ।
ਮੈਡੀਕਲ ਉਹਨਾਂ ਦਾ ਹੋਇਆ ਸੀਗਾ ਜੀ ਡੈਂਟਿਸਟ, ਕਿਉਂਕਿ ਉਹਨਾਂ ਨੂੰ ਦੰਦਾਂ ਦੇ ਵਿੱਚ ਕੋਈ ਤਕਲੀਫ ਹੈਗੀ ਆ, ਤੇ ਜੇਲ੍ਹ ਦੇ ਵਿੱਚ ਨਾ ਜਦੋਂ ਤੁਹਾਨੂੰ ਕੋਈ ਤਕਲੀਫ ਹੁੰਦੀ ਆ, ਕੋਈ ਬਿਮਾਰ ਹੋ ਜਾਂਦਾ ਜਾਂ ਕਿਸੇ ਨੂੰ ਕੋਈ ਇੰਜਰੀ ਹੋ ਜਾਂਦੀ ਆ, ਜਾਂ ਕੋਈ ਅੱਖਾਂ ਦਾ ਜਾਂ ਕੰਨ ਨੱਕ ਜਾਂ ਦੰਦ ਵਗੈਰਾ ਜੋ ਵੀ ਹੁੰਦਾ ਹੈਗਾ, ਹਸਪੀਟਲ ਅੰਦਰ ਵੀ ਹੁੰਦਾ ਹੈਗਾ, ਅੰਦਰ ਵੀ ਇਲਾਜ ਹੋ ਜਾਂਦਾ ਹੈਗਾ ਗੁਜ਼ਾਰੇ ਜੋਗਾ।
ਠੀਕ ਹੈ। ਹੂੰ ਹੂੰ ਹੂੰ
ਪਰ ਜਿਨ੍ਹਾਂ ਨੂੰ ਜ਼ਿਆਦਾ ਗੰਭੀਰ ਸਮੱਸਿਆਵਾਂ ਹੈਗੀਆਂ ਨੇ, ਜਿਵੇਂ ਭਾਈ ਜਗਤਾਰ ਸਿੰਘ ਹਵਾਰਾ ਜਥੇਦਾਰ ਸਾਹਿਬ, ਉਹਨਾਂ ਨੂੰ ਆ ਲੱਕ ਦਾ ਦਰਦ ਰਹਿੰਦਾ ਹੈਗਾ, ਪਰ ਉਹ ਕੀ ਕਰਦੇ ਹੈਗੇ ਆ, ਉਹ ਲੰਮ ਲੇਟ ਪਾਉਂਦੇ ਆ।
ਹੂੰ
ਉਹਨਾਂ ਦੀ ਕੋਸ਼ਿਸ਼ ਹੁੰਦੀ ਆ ਕਿ ਇਹਨਾਂ ਨੂੰ ਜਿੰਨਾ ਵੀ ਵੱਧ ਤੋਂ ਵੱਧ ਆਪਾਂ ਪਰੇਸ਼ਾਨ ਕਰ ਸਕਦੇ ਆ ਵੀ ਓਨਾ ਆਪਾਂ ਪਰੇਸ਼ਾਨ ਕਰੀਏ।
ਠੀਕ ਹੈ।
ਹੁਣ ਜਿਹੜੇ ਇਹਨਾਂ ਦੇ ਚਹੇਤੇ ਹੁੰਦੇ ਆ ਹਕੂਮਤਾਂ ਦੇ, ਉਹਨਾਂ ਨੂੰ ਤੇ ਜੇਲ੍ਹਾਂ ਚੋਂ ਬਾਹਰ ਕੱਢ ਕੱਢ ਕੇ ਉਹਨਾਂ ਦੇ ਇਲਾਜ ਕਰਵਾਏ ਜਾਂਦੇ ਆ, ਉਹਨਾਂ ਨੂੰ ਬਾਹਰ ਰੱਖਿਆ ਵੀ ਜਾਂਦਾ ਹੈਗਾ। ਜਿਹੜੇ ਇਹਨਾਂ ਦੇ ਚਹੇਤੇ ਹੁੰਦੇ ਆ ਆਪਦੇ, ਉਹਨਾਂ ਨੂੰ ਹਸਪੀਟਲਾਂ ਦੇ ਵਿੱਚ ਬਾਹਰ ਐਡਮਿਟ ਕਰਵਾਤਾ ਜਾਂਦਾ, ਉੱਥੇ ਪਰਿਵਾਰ ਵਾਲੇ ਵੀ ਆਉਂਦੇ, ਰਿਸ਼ਤੇਦਾਰ ਉਹਨਾਂ ਦੇ ਨਾਲ ਆ ਕੇ ਮੁਲਾਕਾਤਾਂ ਕਰਕੇ ਜਾਂਦੇ ਆ।
ਹੂੰ ਹੂੰ
ਸੋ ਉਹਨਾਂ ਨੇ ਵੀ ਉੱਥੇ ਕਿਹਾ ਸੀਗਾ ਕਿ ਮੇਰੇ ਮੈਨੂੰ ਤਕਲੀਫ ਹੈਗੀ ਆ ਮੇਰੇ ਦੰਦਾਂ ਦੇ ਵਿੱਚ, ਫਿਰ ਉਹਨਾਂ ਨੂੰ ਬਾਹਰ ਲੈ ਕੇ ਆਏ ਸੀਗੇ।
ਫਿਰ ਇਹ ਮੰਨ ਲਈਏ balwant singh rajoana ਵੀ ਚਹੇਤੇ ਆ ਹਕੂਮਤਾਂ ਦੇ?
ਨਹੀਂ, ਚਹੇਤੇ ਨਹੀਂ ਹੈਗੇ ਜੀ, ਚਹੇਤੇ ਨਹੀਂ ਹੈਗੇ।
ਹੂੰ
ਤੁਸੀਂ ਦੇਖੋ, ਜੱਦੋ-ਜਹਿਦ ਕਰਨੀ ਪੈਂਦੀ ਆ।
ਹੂੰ
ਅਠਾਈ ਅਠਾਈ, ਉਨੱਤੀ ਉਨੱਤੀ, ਤੀਹ ਤੀਹ ਸਾਲ ਜਿਨ੍ਹਾਂ ਨੇ ਜੇਲ੍ਹਾਂ ਦੀਆਂ ਚਾਰ ਦੀਵਾਰੀ, ਜੇ ਚਹੇਤੇ ਹੁੰਦੇ ਤਾਂ ਉਨੱਤੀ ਸਾਲ ਜੇਲ੍ਹ ਦੇ ਅੰਦਰ ਨਾ ਲੱਗਦੇ, ਚਹੇਤੇ ਕੋਈ ਨਹੀਂ ਹੈਗੇ, ਉਹਨਾਂ ਦੀ ਰਿਹਾਈ ਬਣਦੀ ਹੈ, ਉਹਨਾਂ ਦੇ ਮਸਲੇ ਹੱਲ ਹੁੰਦੇ ਆ, ਉਹਦੇ ਬਾਵਜੂਦ ਵੀ ਸਰਕਾਰ ਉਹਦੇ ਉੱਤੇ ਸਹੀ ਨਹੀਂ ਪਾ ਰਹੀ।
ਹੂੰ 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 ਹੂੰ
ਇਹਦਾ ਮਤਲਬ ਚਹੇਤੇ ਚੁਹੇਤੇ ਕੋਈ ਨਹੀਂ ਹੈਗੇ। ਉਹ ਤਾਂ ਐਂ ਹੁੰਦਾ ਵੀ ਜਦੋਂ ਪ੍ਰੈਸ਼ਰ ਬਿਲਡ ਹੋ ਜਾਂਦਾ ਹੈਗਾ, ਜਦੋਂ ਕੌਮ ਦੇ ਵੱਲੋਂ ਜਾਂ ਉਹਨਾਂ ਨੂੰ ਲੱਗਦਾ ਕਿ ਸਾਡੀ ਕਿਰਕਰੀ ਹੋਊਗੀ ਹੁਣ, ਉਸ ਵੇਲੇ ਮਾੜਾ ਮੋਟਾ ਕਰਕੇ ਐਂ ਕਹਿੰਦੇ ਆ ਵੀ ਕੋਈ ਗੱਲ ਨਹੀਂ, ਮਾੜਾ ਮੋਟਾ ਅਸੀਂ ਕਰ ਲਿਆ, ਤਾਂ ਕਿ ਇਹ ਨਾ ਹੋਵੇ ਕਿ ਹੁਣ ਆਮ ਹਰੇਕ ਨੂੰ ਲੱਗਣ ਲੱਗ ਪਵੇ ਵੀ ਯਾਰ ਇਹ ਤਾਂ ਸੱਚਮੁੱਚ ਵਧੀਆ ਹੁੰਦੀ ਹੈ। ਹੁਣ ਬਹੁਤ ਗਿਣਤੀ ਉਹ ਸੋਚਦੇ ਵੀ ਐਦਾਂ ਲੱਗੇ ਵੀ ਨਾ ਬਹੁਤਾ, ਵੀ ਯਾਰ ਲੈ ਕੇ ਆਏ ਤਾਂ ਸੀਗੇ ਯਾਰ ਸਿੱਖ ਐਵੇਂ ਹੀ ਕਹਿੰਦੇ ਰਹਿੰਦੇ ਆ, ਆ ਸੱਜਣ ਐਵੇਂ ਹੀ ਕਹਿਣ ਡਿਆ ਵੀ ਧੱਕਾ ਕਰਦੇ ਆ, ਕਰਦੇ ਤਾਂ ਨਹੀਂ, ਮੈਂ ਪਰਸੋਂ ਤਾਂ ਦੇਖੀ ਵੀਡੀਓ ਲੈ ਕੇ ਆਏ ਸੀਗੇ।
ਹੂੰ ਹੂੰ ਹੂੰ
ਸੋ ਮਾੜਾ ਮੋਟਾ ਇਸ ਕਰਕੇ ਕਰਦੇ ਆ ਉਹ, ਅਦਰਵਾਈਜ਼ ਉਹ ਚਹੇਤੇ ਨਹੀਂ ਹੈਗੇ।
ਹੂੰ ਅੱਛਾ, ਜੇ ਆਪਾਂ ਇਸ ਪੂਰੇ ਮੈਟਰ ਦੇ ਉੱਤੇ, ਖਾਸ ਤੌਰ ਤੇ ਰਾਜੋਆਣਾ ਦੇ ਮੈਟਰ ਦੇ ਉੱਤੇ ਦੇਖੀਏ ਤਾਂ ਹੁਣ ਭਵਿੱਖ ਕੀ ਕਹਿੰਦਾ ਤੁਹਾਡੇ ਹਿਸਾਬ ਨਾਲ? ਕਿਉਂਕਿ ਅਜੇ ਤੱਕ ਰਿਹਾਈ ਨੂੰ ਲੈ ਕੇ ਬਹੁਤ ਕੁਝ ਚੱਲਦਾ ਪਿਆ, ਸੁਪਰੀਮ ਕੋਰਟ ਵਿੱਚ ਮਾਮਲਾ ਵੀ ਲੰਬਿਤ ਹੈਗਾ, ਸੁਣਵਾਈ ਅਜੇ ਅਗਲੀ ਪਈ ਨਹੀਂ ਹੈ, ਪਰ ਤੁਹਾਡੇ ਕੋਲ ਕੀ ਇਨਪੁਟ ਹੈ ਜੀ ਇਹਦੇ ਬਾਰੇ?
ਮੇਰੇ ਕੋਲ ਇਦਾਂ ਹੈਗਾ ਕਿ ਦੋ ਚੀਜ਼ਾਂ ਆ। ਇੱਕ ਤੇ ਹੈਗਾ ਜਦੋਂ ਅਦਾਲਤ ਦੇ ਵਿੱਚ ਕੇਸ ਚੱਲਦਾ ਹੈਗਾ, ਐਜ਼ ਪਰ ਲਾ ਭਾਰਤ ਦਾ ਜੋ ਸੰਵਿਧਾਨ ਹੈਗਾ ਔਰ ਜਿਹੜੇ ਕਾਨੂੰਨ ਹੈਗੇ ਆ, ਉਹਨਾਂ ਦੇ ਮੁਤਾਬਕ ਸਾਰੀ ਪ੍ਰਕਿਰਿਆ ਹੋਣੀ ਹੁੰਦੀ ਆ। ਪਰ ਉਸ ਤੋਂ ਅਗਲਾ ਸਟੈਪ ਹੁੰਦਾ ਹੈਗਾ ਜਦੋਂ ਜਿਹੜੀ ਵੀ ਸਮੇਂ ਦੀ ਸਰਕਾਰ ਹੁੰਦੀ ਹੈ ਜਾਂ ਜਿਹੜੀ ਸੂਬੇ ਦੀ ਸਰਕਾਰ ਹੁੰਦੀ ਹੈ, ਜਦੋਂ ਜੇਲ੍ਹ ਦੇ ਵਿੱਚੋਂ ਕਿਸੇ ਦੀ ਰਿਹਾਈ ਹੋਣੀ ਹੈ ਜਾਂ ਕਿਸੇ ਨੂੰ ਪੈਰੋਲ ਮਿਲਣੀ ਹੈ, ਤਾਂ ਜਿਹੜੇ ਸੰਬੰਧਿਤ ਅਦਾਰੇ ਹੁੰਦੇ ਆ ਉਹਨਾਂ ਨੇ ਉਹਦੇ ਤੇ ਸਹੀ ਪਾਉਣੀ ਹੁੰਦੀ ਹੈ। ਜਿਵੇਂ ਭਾਈ ਰਾਜੋਆਣਾ ਦੇ ਸੰਬੰਧ ਵਿੱਚ ਇੱਕ ਬੋਰਡ ਬਣਿਆ ਹੋਇਆ, ਉਸ ਬੋਰਡ ਦੇ ਵਿੱਚ ਜੇਲ੍ਹ ਵਾਲੇ ਵੀ ਹੁੰਦੇ ਆ, ਉਸ ਬੋਰਡ ਦੇ ਵਿੱਚ ਸਮੇਂ ਦੀ ਸਰਕਾਰ ਦੇ ਨਾਲ ਸੰਬੰਧਿਤ ਬੰਦੇ ਵੀ ਹੁੰਦੇ ਆ, ਉਹਦੇ ਵਿੱਚ ਆਮ ਆਦਮੀ ਪਾਰਟੀ ਦੇ ਮੈਂਬਰ ਜ਼ਿਆਦਾ ਹੈਗੇ ਆ, ਔਰ ਉਹਦੇ ਵਿੱਚ ਕਈ ਵਾਰ ਆਮ ਜਿਹੜੇ ਸਮਾਜ ਸੇਵਕ ਹੁੰਦੇ ਆ ਉਹਨਾਂ ਨੂੰ ਵਿੱਚੋਂ, ਮੈਂ ਹਾਂਜੀ ਰਿਵਿਊ ਬੋਰਡ ਦੀ ਗੱਲ ਕਰਨ ਡਿਆ, ਉਹਦੇ ਵਿੱਚ ਉਹਨਾਂ ਨੂੰ ਵੀ ਲੈ ਲਿਆ ਜਾਂਦਾ ਹੈਗਾ।
ਹੂੰ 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 ਇਹ ਤੁਸੀਂ ਰਿਵਿਊ ਬੋਰਡ ਦੀ ਗੱਲ ਕਰ ਰਹੇ ਹੋ? ਠੀਕ ਹੈ। ਹੂੰ
ਸੋ ਉਹਨਾਂ ਦੀ ਫਿਰ ਰਾਏ ਲਈ ਜਾਂਦੀ ਹੈ ਵੀ ਆਪਾਂ ਇਸ ਗੱਲ ਨੂੰ ਇਦਾਂ ਕਰ ਲਈਏ। ਇਹ ਮੈਂ ਉਹ ਗੱਲ ਦੱਸਣ ਲੱਗਾ ਤੁਹਾਨੂੰ, ਜਿੱਦਾਂ ਇੱਕ ਤਾਂ ਹੈਗੀ ਕਾਨੂੰਨੀ ਪ੍ਰਕਿਰਿਆ, ਕਾਨੂੰਨੀ ਪ੍ਰਕਿਰਿਆ ਦੇ ਮੁਤਾਬਕ ਆਹ ਚੀਜ਼ ਬਣਦੀ ਹੈ, ਉਹਦੇ ਵਿੱਚ ਮੁੜ ਕੇ ਫਿਰ ਰਾਜਨੀਤਿਕ ਹਿੱਤ ਆ ਜਾਂਦੇ ਆ, ਉਹਦੇ ਵਿੱਚ ਰਾਜਨੀਤੀ ਆ ਜਾਂਦੀ ਆ।
ਜੀ ਜੀ ਹੂੰ
ਉਹ ਵੇਖਦੇ ਆ ਵੀ ਸਾਨੂੰ ਕੀ ਇਹਨਾਂ ਨੂੰ ਛੱਡਣ ਵਿੱਚ ਫਾਇਦਾ ਆ ਜਾਂ ਅੰਦਰ ਰੱਖਣ ਵਿੱਚ ਫਾਇਦਾ ਆ।
ਹੂੰ
ਹੁਣ ਪੰਜਾਬ ਦੇ ਵਿੱਚ ਕਿਉਂਕਿ ਅਕਾਲੀ ਦਲ ਵਾਲਿਆਂ ਦੇ ਨਾਲ ਪਹਿਲਾਂ ਇਹਨਾਂ ਦਾ ਅਲਾਇੰਸ ਸੀਗਾ, ਵਧੀਆ ਇਹਨਾਂ ਦੀ ਨਿਭਦੀ ਰਹੀ ਆ, ਪਤੀ ਪਤਨੀ ਵਾਲਾ ਰਿਸ਼ਤਾ ਇਹਨਾਂ ਨੇ ਬੜਾ ਨਿਭਾਇਆ ਹਨਾ ਜੀ, ਤੇ ਪਰ ਅਖੀਰ ਚਲੋ ਦੀਦਾ ਇਦਾਂ ਪਿਆ ਵੀ ਟੁੱਟ ਗਿਆ।
ਹੂੰ ਹੂੰ
ਹੁਣ ਸੁਖਬੀਰ ਬਾਦਲ ਹੋਰੀ ਬਥੇਰੀ ਬਾਹ ਪੇਸ਼ ਲਾਉਣ ਡਏ ਆ, ਪਰ ਇਹਨਾਂ ਦੇ ਕੋਲੋਂ ਉਹ ਚੀਜ਼ ਬਣ ਨਹੀਂ ਪਾਈ ਜਿਹੜੀ ਵੱਡੇ ਬਾਦਲ ਬਣਾ ਕੇ ਰੱਖਦੇ ਸੀਗੇ ਵੀ ਪੂਰਾ ਦਬਦਬਾ ਪੰਜਾਬ ਦੇ ਵਿੱਚ ਪਈ, ਉਹਨਾਂ ਨੂੰ ਵੀ ਲੱਗੇ ਕੇਂਦਰ ਨੂੰ ਜਾਂ ਬੀਜੇਪੀ ਨੂੰ ਵੀ ਇਹਨਾਂ ਦਾ ਪੂਰਾ ਆਧਾਰ ਹੈਗਾ ਆ, ਇਹਨਾਂ ਦੇ ਪੈਰ ਉਖੜ ਚੁੱਕੇ ਹੋ ਆ।
ਹੂੰ ਜੀ ਹੂੰ ਹੂੰ ਜੀ
ਹੁਣ ਉਹ ਵੀ ਗੱਲ ਮੈਟਰ ਕਰਦੀ ਆ। ਹੁਣ ਅਗਲੇ ਦੇਖਦੇ ਆ ਕਿ ਪੰਜਾਬ ਦੇ ਵਿੱਚ ਕਿਹੜੀ ਇਦਾਂ ਦੀ ਧਿਰ ਵਾ ਜਿਹਨੂੰ ਆਪਾਂ ਆਪਣੇ ਹਿੱਤਾਂ ਦੇ ਲਈ ਪੰਜਾਬ ਦੇ ਵਿੱਚ ਵਰਤ ਸਕਦੇ ਹਾਂ।
ਹੂੰ
ਹਿੱਤਾਂ ਦਾ ਭਾਵ ਕਿ ਸਾਡੇ ਆਪਣੇ ਪੈਰ ਭਾਜਪਾ ਦੇ ਇੱਥੇ ਲੱਗ ਸਕਣ ਵਧੀਆ ਤਰੀਕੇ ਦੇ ਨਾਲ, ਸਿੱਧੇ ਤਰੀਕੇ ਦੇ ਨਾਲ ਲੱਗੇ ਹੋਏ ਆ, ਉਹ ਸਿੱਧੇ ਤਰੀਕੇ ਨਾਲ ਵੀ ਚਾਹੁੰਦੇ ਆ।
ਹੂੰ ਹੂੰ
ਸੋ ਇਹ ਸਾਰੀਆਂ ਚੀਜ਼ਾਂ ਦੇ ਜੋੜ ਤੋੜ ਜਿਹੜੇ ਆ, ਇਸ ਜੋੜ ਤੋੜ ਦੇ ਵਿੱਚ ਪਿਸ ਰਹੇ ਨੇ ਉਹ ਗੁਰੂ ਪਿਆਰੇ ਸਿੱਖ ਕੌਮ ਦੇ ਯੋਧੇ, ਜਿਨ੍ਹਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ, ਕਿਸੇ ਨੂੰ ਪੈਰੋਲ ਬਣਦੀ ਹੈ, ਕਿਸੇ ਦੀ ਰਿਹਾਈ ਬਣਦੀ ਹੈ।
ਹੂੰ ਮਤਲਬ ਹੁਣ ਹੁਣ ਜਿਹੜਾ ਨੈਰੇਟਿਵ ਸੈਂਟਰ ਨੂੰ ਸੈਟੀਸਫਾਈ ਕਰਦਾ ਆ ਉਹ ਖਾਲਿਸਤਾਨ ਪੱਖੀ ਨੈਰੇਟਿਵ ਹੈ।
ਹਾਂਜੀ,
ਇਹ ਕਹਿਣਾ ਚਾਹੁੰਦੇ ਹੋ ਤੁਸੀਂ?
ਨਹੀਂ ਨਹੀਂ, ਹਾਂ ਦੇਖੋ, ਨਹੀਂ ਉਹਨਾਂ ਨੂੰ ਕੁਝ ਨਹੀਂ ਇਦਾਂ ਦਾ ਹੈਗਾ।
ਹੂੰ
ਉਹ ਇਹ ਦੇਖਦੇ ਆ ਵੀ ਜਿਸ ਬੰਦੇ ਨੂੰ ਆਪਾਂ ਰਿਹਾ ਕਰਨਾ ਆ, ਉਹਦਾ ਥਾਟ, ਉਹ ਕੀ ਕਿਹੋ ਜਿਹੀ ਸੋਚ ਦਾ ਮਾਲਕ ਵਾ, ਅੱਜ ਵੀ ਕਿਹੋ ਜਿਹੀ ਸੋਚ ਦਾ ਮਾਲਕ ਆ। ਉਹਨਾਂ ਨੂੰ ਭਾਈ ਰਾਜੋਆਣਾ ਫਿੱਟ ਬੈਠ ਸਕਦਾ ਹੈ, ਇਸ ਕਰਕੇ ਕਿਉਂਕਿ ਭਾਈ ਰਾਜੋਆਣਾ, ਕਿਉਂਕਿ ਨਹੀਂ, ਭਾਈ ਰਾਜੋਆਣਾ ਪੂਰੇ ਖਾਲਿਸਤਾਨੀ ਆ ਜੀ।
ਹੂੰ ਨਹੀਂ, ਭਾਈ ਰਾਜੋਆਣਾ ਅਕਾਲੀ ਹੈ ਜਾਂ ਖਾਲਿਸਤਾਨੀ ਹੈ? ਅੱਛਾ,
ਤੁਸੀਂ ਉਹਨਾਂ ਦੇ ਵੀਡੀਓਜ਼ ਦੇਖੋ, ਸੋਸ਼ਲ ਮੀਡੀਆ ਦੇ ਉੱਪਰ ਅੱਜ ਵੀ ਘੁੰਮਦੀਆਂ ਪਈਆਂ ਨੇ।
ਨਹੀਂ ਪਰ ਉਹ ਤਾਂ ਕਹਿੰਦੇ ਕਿ ਮੈਂ ਅਕਾਲੀ ਹਾਂ।
ਉਹ ਅਕਾਲੀ, ਦੇਖੋ ਅਕਾਲੀ ਕੌਣ ਹੁੰਦਾ ਭਲਾ?
ਹੂੰ
ਅਕਾਲੀ ਦੀ ਪਰਿਭਾਸ਼ਾ ਕੀ ਹੁੰਦੀ ਆ? ਜਿਹੜਾ ਇੱਕ ਅਕਾਲ ਪੁਰਖ ਨੂੰ ਮੰਨਦਾ।
ਨਹੀਂ, ਅੱਜ ਦੇ ਟਾਈਮ ਦੇ ਵਿੱਚ ਅਕਾਲੀ ਦਲ ਦੇ ਲੀਡਰ ਦੀ ਪਰਿਭਾਸ਼ਾ ਬਹੁਤ ਬਦਲ ਗਈ ਹੈ।
ਜੇ ਅਕਾਲੀ ਦਲ ਪਾਰਟੀ ਦੀ ਜੇ ਗੱਲ ਕਰੀਏ, ਹਾਂਜੀ, ਉਹ ਪਰਿਭਾਸ਼ਾ, ਅਕਾਲੀ ਦੀ ਪਰਿਭਾਸ਼ਾ ਕਦੇ ਵੀ ਨਹੀਂ ਬਦਲਦੀ ਹੈਗੀ। ਇੱਕ ਓੰਕਾਰ ਅੱਜ ਨਹੀਂ ਨਹੀਂ ਉਹ ਦੇਖੋ ਇਹਨਾਂ ਦੀ ਪਾਰਟੀ ਦੇ ਜਿਹੜੇ ਲੀਡਰ ਹੈਗੇ ਉਹਨਾਂ ਦੀ ਪਰਿਭਾਸ਼ਾ ਬਦਲ ਸਕਦੀ ਆ।
ਅੱਜ ਅਕਾਲੀ ਦਲ ਦੇ ਲੀਡਰ ਕਹਿੰਦੇ ਆ। ਹੂੰ
ਹੁਣ ਜਿਹੜਾ ਇੱਕ ਅਕਾਲੀ ਆ, ਇੱਕ ਓੰਕਾਰ ਦੀ ਪਰਿਭਾਸ਼ਾ ਕਦੇ ਵੀ ਨਹੀਂ ਬਦਲਦੀ ਹੈਗੀ।
ਹੂੰ
ਜਿਹੜਾ ਅਕਾਲ ਪੁਰਖ ਦਾ ਪੁਜਾਰੀ ਹੈਗਾ, ਇੱਕ ਅਕਾਲ ਦਾ ਪੁਜਾਰੀ, ਉਹ ਅਕਾਲੀ ਹੈਗਾ, ਉਹਦੀ ਪਰਿਭਾਸ਼ਾ ਕਦੇ ਵੀ ਨਹੀਂ ਬਦਲਣੀ ਹੈਗੀ। ਹਾਂ, ਅਕਾਲੀ ਲਫ਼ਜ਼ ਜਿਹੜਾ ਹੈਗਾ ਉਹਨੂੰ ਆਪਣੀ ਪਾਰਟੀ ਦੇ ਨਾਲ ਨੱਥੀ ਕਰਕੇ, ਐਡ ਕਰਕੇ ਬਣਾਈ ਹੋਈ ਕੋਈ ਸਿਆਸੀ ਪਾਰਟੀ, ਉਹਦੇ ਮਾਇਨੇ ਬਦਲ ਸਕਦੇ ਆ।
ਨਹੀਂ, balwant singh rajoana ਦੇ ਭੈਣ ਜੀ ਅਕਾਲੀ ਦਲ ਤੋਂ ਚੋਣ ਮੈਦਾਨ 'ਚ ਉਤਰਦੇ ਆ, ਪਰ ਸਵਾਲ ਇਹ ਹੈ ਕਿ ਜੇ ਉਹ ਚੋਣ ਮੈਦਾਨ 'ਚ ਉਤਰੇ, ਅਲਟੀਮੇਟਲੀ ਉਹ ਉਸ ਕਨਸਟੀਟਿਊਸ਼ਨ ਨੂੰ ਮੰਨਦੇ ਆ।
ਅਕਾਲੀ ਦਲ ਵੱਲੋਂ ਚੋਣ ਮੈਦਾਨ 'ਚ ਉਤਰੇ ਸੀਗੇ, ਹਾਂਜੀ, ਪਾਰਟੀ ਨੂੰ। ਹਾਂ, ਮੈਂ ਉਹੀ ਗੱਲ ਕਰ ਰਿਹਾ ਤੁਹਾਨੂੰ। ਤੁਸੀਂ ਨਾ ਜਦੋਂ ਉਹਨਾਂ ਦੀ ਸੋਚ ਦੇਖੋ, ਬਾਰ-ਬਾਰ ਦੁਹਰਾਉਂਦੇ ਆ ਕਿ ਮੈਂ ਆਪਣੀ ਆਜ਼ਾਦੀ ਦੀ ਖਾਤਰ ਖਾਲਿਸਤਾਨ ਦੇ ਲਈ ਆਖਰੀ ਦਮ ਤੱਕ ਲੜਦਾ ਰਹਾਂਗਾ।
ਹੂੰ
ਉਹਨਾਂ ਨੇ ਠੋਕ ਠੋਕ ਕੇ ਗੱਲਾਂ ਜਦੋਂ ਉਹਨਾਂ ਨੂੰ ਅਦਾਲਤ 'ਚ ਪੇਸ਼ ਕਰਦੇ ਹੁੰਦੇ ਸੀਗੇ, ਅੱਜ ਵੀ ਵੀਡੀਓਜ਼ ਘੁੰਮਦੀਆਂ ਪਈਆਂ ਨੇ।
ਹੂੰ ਹੂੰ
ਔਰ ਜਿਹੜੀ ਇੱਕ ਸਿਆਸੀ ਪਾਰਟੀ, ਦੇਖੋ ਇੱਕ ਬੰਦਾ ਜੇਲ੍ਹ ਦੇ ਅੰਦਰ ਬੈਠਾ, ਉਹ ਆਪਣੇ ਤਰੀਕੇ ਨਾਲ ਸੋਚਦਾ। ਮੈਂ ਤੇ ਅੰਦਾਜ਼ਾ ਲਾ ਸਕਦਾ ਹੈਗਾ ਵੀ ਅੰਦਰ ਬੈਠਿਆਂ ਨੂੰ ਵੀ ਜਦੋਂ ਉਹਨਾਂ ਨੂੰ ਦੀਂਹਦਾ ਹੋਵੇ ਕਿ ਪੰਜਾਬ ਦੇ ਵਿੱਚ ਇੱਕ ਆਮ ਆਦਮੀ ਪਾਰਟੀ ਵਾਲੇ ਸਰਕਾਰ ਬਣਾ ਰਹੇ ਆ, ਵੀ ਪੰਜਾਬ ਦੀ ਖੇਤਰੀ ਪਾਰਟੀ ਉਹ ਹਾਸ਼ੀਏ ਤੇ ਧਕੇਲੀ ਜਾ ਚੁੱਕੀ ਹੈ, ਹੋ ਸਕਦਾ ਉਹ ਇਦਾਂ ਸੋਚਦੇ ਹੋਣ ਕਿ ਜਿਹੜੀ ਸਾਡੀ ਆਪਣੀ ਪਾਰਟੀ ਆ ਵੀ ਇਹ ਅਕਲ ਕਰ ਲੈਣ ਸੁਖਬੀਰ ਬਾਦਲ ਹੋਰੀ ਜਾਂ ਪੰਜਾਬ ਦੇ ਲੋਕ ਇਕੱਠੇ ਹੋ ਕੇ ਇਸ ਪਾਰਟੀ ਨੂੰ ਵਧੀਆ ਤਰੀਕੇ ਦੇ ਨਾਲ ਦੁਬਾਰਾ ਫਿਰ ਇਹਨਾਂ ਦਾ ਬੰਨ ਨੂੰ ਬੰਨ ਕੇ ਦੁਬਾਰਾ ਫਿਰ ਇਹਨਾਂ ਦੇ ਪੈਰ ਜਮਾ ਦੇਣ।
ਹੂੰ ਹੂੰ ਨਹੀਂ ਸੱਜਣ ਸਾਹਿਬ, ਇੱਥੇ ਸਵਾਲ ਮੇਰਾ ਇਹ ਹੈ ਕਿ ਚਲੋ ਅੱਜ ਮੰਨਦੇ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਦਾ ਰੁਝਾਨ ਹੈਗਾ ਮਾਝੇ ਦੇ ਵਿੱਚ, ਔਰ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਦਾ ਕੋਈ ਵਿਅਕਤੀ ਉੱਥੇ ਹੋਰ ਜਿੱਤ ਜੂਗਾ ਜਾਂ ਉਹਦੇ ਪੈਰ ਹੋਰ ਪੱਸਰ ਜਾਣਗੇ ਵਧੀਆ ਤਰੀਕੇ ਨਾਲ ਉਸ ਪਾਰਟੀ ਦੇ, ਤੇ ਉਦੋਂ ਸ਼ਾਇਦ ਲੋਕਾਂ ਦੇ ਦਿਮਾਗ 'ਚ, ਜ਼ਿਹਨ 'ਚ ਸਵਾਲ ਉੱਠੇ ਕਿ ਇਹ ਉਹੀ ਅੰਮ੍ਰਿਤਪਾਲ ਸੀਗੇ ਜਿਹੜੇ ਪਹਿਲਾਂ ਕਹਿੰਦੇ ਸੀ ਕਿ ਮੈਂ ਮੈਨੂੰ ਪਾਗਲ ਕੁੱਤੇ ਨੇ ਕੱਟਿਆ ਤੇ ਉਸ ਤੋਂ ਬਾਅਦ ਇਹਨਾਂ ਨੇ ਸਹੁੰ ਚੁੱਕ ਲਈ ਸੀ।
ਹੂੰ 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 ਹੂੰ
ਇਹ ਸਵਾਲ ਇੱਥੇ ਖੜਨੇ ਆਣ ਕੇ।
ਨਹੀਂ, ਆ ਤੁਹਾਡਾ ਮੇਰਾ ਖਿਆਲ ਸਵਾਲ ਥੋੜਾ ਬਦਲ ਗਿਆ, ਅੰਮ੍ਰਿਤਪਾਲ ਸਿੰਘ ਵਾਲੇ ਪਾਸੇ ਚੱਲ ਗਿਆ ਰਾਜ।
ਨਹੀਂ ਨਹੀਂ, ਮੈਂ ਮੈਂ ਉਦਾਹਰਨ ਦਿੰਨਾ, ਮੈਂ ਅੰਮ੍ਰਿਤਪਾਲ ਸਿੰਘ ਦੀ ਉਦਾਹਰਨ ਦਿੰਨਾ।
ਹਾਂਜੀ,
ਜੇ ਖਾਲਿਸਤਾਨ ਦੀ ਗੱਲ ਕਰੀਏ ਤਾਂ ਪਹਿਲਾਂ ਉਹ ਪ੍ਰੋ ਖਾਲਿਸਤਾਨ ਸੀਗੇ।
ਹੂੰ ਨਹੀਂ ਨਹੀਂ, ਉਹ ਐਦਾਂ ਨਹੀਂ ਹੁੰਦਾ ਹੈਗਾ। ਅੰਮ੍ਰਿਤਪਾਲ ਸਿੰਘ ਦੀਆਂ ਤੁਸੀਂ ਪੁਰਾਣੀਆਂ ਸਪੀਚਾਂ ਅੱਜ ਵੀ ਕੱਢ ਕੇ ਦੇਖ ਲਓ। ਮੈਂ ਅੰਮ੍ਰਿਤਪਾਲ ਸਿੰਘ ਨਾਲ ਇੱਕ ਇੰਟਰਵਿਊ ਕੀਤੀ ਸੀ ਤੇ ਉਹਦੇ ਵਿੱਚ ਸਾਰੇ ਸਵਾਲ ਜਵਾਬ ਕੀਤੇ ਸੀਗੇ। ਅੰਮ੍ਰਿਤਪਾਲ ਸਿੰਘ ਨੇ ਕਦੇ ਵੀ ਨਹੀਂ ਇਦਾਂ ਕਿਹਾ ਹੈਗਾ ਕਿ ਮੈਂ ਵੋਟ ਪੋਲਿਟਿਕਸ ਦੇ ਵਿੱਚ ਨਹੀਂ ਜਾਊਂਗਾ ਜਾਂ ਸਿੱਖਾਂ ਨੂੰ ਉਧਰਲੇ ਪਾਸੇ ਨੂੰ ਨਹੀਂ ਜਾਣਾ ਚਾਹੀਦਾ।
ਹੂੰ
ਅੰਮ੍ਰਿਤਪਾਲ ਸਿੰਘ ਦੇ ਤੁਹਾਨੂੰ ਬਹੁਤ ਸਾਰੀਆਂ ਥਾਵਾਂ ਦੇ ਉੱਪਰ ਇਦਾਂ ਦੀਆਂ ਸਪੀਚਸ ਅੱਜ ਵੀ ਮਿਲ ਜਾਣਗੀਆਂ ਜਿਹਦੇ ਵਿੱਚ ਅੰਮ੍ਰਿਤਪਾਲ ਸਿੰਘ ਨੇ ਠੋਕ ਕੇ ਇਹ ਗੱਲ ਕਹੀ ਹੋਈ ਹੈ ਕਿ ਜਿਸ ਹਕੂਮਤ ਦੇ ਖਿਲਾਫ ਆਪਾਂ ਸੰਘਰਸ਼ ਕਰਦੇ ਪਏ ਹਾਂ, ਉਸ ਹਕੂਮਤ ਦੇ ਖਿਲਾਫ ਸੰਘਰਸ਼ ਕਰਨ ਦੇ ਲਈ ਜਿਹੜੇ ਜਿਹੜੇ ਸਾਧਨ ਤੇ ਜਿਹੜੇ ਜਿਹੜੇ ਟੂਲ ਤੁਹਾਡੇ ਕੋਲ ਹੈਗੇ ਆ, ਉਹਨਾਂ ਨੂੰ ਵਰਤ ਲੈਣਾ ਕੋਈ ਗਲਤ ਨਹੀਂ ਹੈਗਾ।
ਹੂੰ ਹੂੰ
ਉਹਦੇ ਵਿੱਚ ਉਹਨਾਂ ਨੇ ਇਹਦਾ ਵੀ ਜ਼ਿਕਰ ਕੀਤਾ ਸੀਗਾ ਵੀ ਵੋਟ ਪੋਲਿਟਿਕਸ, ਹਾਂ, ਵੀ ਜੇ ਤੁਹਾਨੂੰ ਇਹਨੂੰ ਵੀ ਜਿੱਦਾਂ ਬੰਦੀ ਸਿੰਘ ਵਾ, ਜੇ ਉਹਨਾਂ ਦੀ ਰਿਹਾਈਆਂ ਵਾਸਤੇ ਜਾਂ ਤੁਹਾਨੂੰ ਆਪਦੀ ਮੰਜ਼ਿਲੇ ਮਕਸੂਦ ਦੇ ਉੱਪਰ ਪਹੁੰਚਣ ਵਾਸਤੇ ਤੁਹਾਨੂੰ ਉਹਨਾਂ ਟੂਲਸ ਦਾ ਇਸਤੇਮਾਲ ਕਰਨਾ ਪੈਂਦਾ ਤੇ ਕਰ ਲੈਣਾ ਚਾਹੀਦਾ।
ਇਹ ਉਹੀ ਮਤਲਬ ਸਿਮਰਨਜੀਤ ਸਿੰਘ ਮਾਨ ਵਾਲੀ ਆਈਡੀਓਲੋਜੀ। ਹੂੰ ਹੂੰ
ਤੁਹਾਨੂੰ ਯਾਦ ਹੋਊਗਾ ਦੀਪ ਸਿੱਧੂ, ਉਹ ਵੀ ਇਦਾਂ ਦੀ ਹੀ ਗੱਲ ਕਰਦਾ ਹੁੰਦਾ ਸੀਗਾ ਵੀ ਸਾਨੂੰ ਧਰਤੀ ਵੀ ਚਾਹੀਦੀ ਆ, ਸਾਨੂੰ ਅਸਮਾਨ ਵੀ ਚਾਹੀਦਾ ਉੱਡਣ ਵਾਸਤੇ, ਹੁਣ ਸਾਨੂੰ ਸਾਰਾ ਕੁਝ ਚਾਹੀਦਾ ਹੈ ਨਾ ਜੀ।
ਜੀ
ਉਹ ਸਾਰੇ ਕੁਝ ਦੇ ਵਿੱਚ ਸਾਰਾ ਕੁਝ ਹੀ ਆ ਜਾਂਦਾ। ਹੁਣ ਜਿਹਨਾਂ ਲੋਕਾਂ ਨੇ ਇਸ ਮੁਲਕ ਨੂੰ ਹਿੰਦੂ ਰਾਸ਼ਟਰ ਬਣਾ ਲਿਆ ਜਾਂ ਕਹਿੰਦੇ ਬਣਾ ਦੇਣਾ ਜਾਂ ਐਲਾਨ ਕਰ ਦਾਂਗੇ ਜੀ ਜੋ ਵੀ ਹੈਗੇ ਆ, ਉਹਨਾਂ ਲੋਕਾਂ ਨੇ ਕਿੱਦਾਂ ਕੀਤਾ?
ਹੂੰ ਹੂੰ
ਉਹਨਾਂ ਲੋਕਾਂ ਨੇ ਇੱਥੋਂ ਦਾ ਜਿਹੜਾ ਸਿਸਟਮ ਹੈਗਾ ਇਹਦਾ ਉਹਨਾਂ ਨੇ ਕੋਈ ਵੀ ਹੱਥ ਤਰੀਕਾ ਛੱਡਿਆ ਨਹੀਂ ਹੈਗਾ। ਉਹ ਤੇ ਭਾਰਤ ਦੇ ਸੰਵਿਧਾਨ ਨੂੰ ਉਲੰਘ ਕੇ, ਦੇਖੋ ਅਸੀਂ ਨਾ ਕਈ ਵਾਰ ਆਪਣਿਆਂ ਦੇ ਉੱਪਰ ਹੀ ਸਵਾਲ ਬਹੁਤ ਜ਼ਿਆਦਾ ਤਿੱਖੇ ਕਰ ਦਿੰਦੇ ਆ, ਕਈ ਵਾਰ ਥੋੜੇ ਖੁੰਡੇ ਰੱਖਣੇ ਚਾਹੀਦੇ ਆ।
ਹੂੰ ਹੂੰ ਹੂੰ
ਅਸਲ ਵਿੱਚ ਉਹਨਾਂ ਨੇ ਤੁਸੀਂ ਦੇਖੋ ਕੀ ਕੀਤਾ ਹੈਗਾ, ਉਹਨਾਂ ਨੇ ਇਸ ਮੁਲਕ ਦੇ ਸੰਵਿਧਾਨ ਤੇ ਕਾਨੂੰਨ ਨੂੰ ਉਲੰਘ ਕੇ ਆਮ ਆਦਮੀ ਪਾਰਟੀ ਸਮੇਤ ਭਾਜਪਾ ਵਾਲੇ, ਉਹਨਾਂ ਨੇ ਤਾਂ ਚਾਣਕਿਆ ਨੀਤੀ ਆ ਇੱਕ, ਸਾਮ ਦਾਮ ਦੰਡ ਭੇਦ, ਉਹਨਾਂ ਨੇ ਤਾਂ ਉਹ ਵੀ ਅਪਣਾਏ।
ਹੂੰ
ਭਾਰਤ ਦੇ ਵਿਧੀ ਵਿਧਾਨ ਦੇ ਮੁਤਾਬਕ ਇਹ ਸਾਮ ਦਾਮ ਦੰਡ ਭੇਦ ਅਪਣਾਉਣੇ ਠੀਕ ਨਹੀਂ ਹਨ।
ਹੂੰ
ਜਦੋਂ ਤੁਸੀਂ ਵੋਟਾਂ ਲੈਣੀਆਂ ਨੇ, ਸਾਮ ਦਾਮ ਖਰੀਦੋ ਫਰੋਖਤ ਜੋ ਹੈਗੀ ਆ, ਦੰਡ ਦੰਡ ਕਿਸੇ ਨੂੰ ਨਾ ਕਿਸੇ ਨੂੰ ਮਜਬੂਰ ਕਰ ਦੇਣਾ ਇਸ ਤਰੀਕੇ ਦੇ ਨਾਲ, ਉਹਦੇ ਮੁਤਾਬਕ ਇਹ ਨਹੀਂ ਹੈ। ਪਰ ਉਹ ਤੇ ਇਹ ਸਾਰੇ ਕਸ ਨੂੰ ਉਲੰਘ ਕੇ ਉਹ ਵੀ ਚੀਜ਼ਾਂ ਵਰਤ ਗਏ। ਕਾਹਦੇ ਵਾਸਤੇ ਭਲਾ? ਵੀ ਸਾਡਾ ਆਪਦਾ ਮੁਲਕ ਜੋ ਉਹ ਚਾਹੁੰਦੇ ਆ ਬਣ ਜਾਵੇ।
ਹੂੰ ਹੂੰ
ਤੇ ਸਾਡੇ ਕੋਲ ਤਾਂ ਯਾਰ ਵਾਜਬ ਵਾਜਬ ਚੀਜ਼ਾਂ ਜਿਹੜੀਆਂ ਇਹ ਮੁਲਕ ਸਾਨੂੰ ਜਿਹੜੇ ਟੂਲ ਦਿੰਦਾ ਹੈਗਾ, ਜੇ ਉਹ ਵੀ ਸਿੱਖ ਨਾ ਵਰਤਣ ਤਾਂ ਇਹ ਵੀ ਕੋਈ ਬਹੁਤ ਖਰੀ ਗੱਲ ਨਹੀਂ ਹੈਗੀ।
ਹੂੰ ਹੂੰ ਠੀਕ ਹੈ।
ਸੋ ਕੋਈ ਹਰਜ ਨਹੀਂ ਹੈਗਾ ਜੇ ਕੋਈ ਇਲੈਕਸ਼ਨ ਵੀ ਲੜਦਾ ਹੈਗਾ, ਪਰ ਹਾਂ ਜੇ ਤੁਸੀਂ ਉਸ ਟੀਚੇ ਤੋਂ ਮੂੰਹ ਮੋੜ ਲੈਂਦੇ ਆ। ਇੱਕ ਮੈਂ ਤੁਹਾਨੂੰ ਹੋਰ ਗੱਲ ਕਰ ਦਿੰਦਾ, ਸ਼ਾਇਦ ਤੁਹਾਡੇ ਅੰਦਰ ਸਵਾਲ ਘੁੰਮਦਾ ਹੋਵੇ, ਹਲਕਾ ਤਰਨਤਾਰਨ ਸਾਹਿਬ ਦੇ ਵਿੱਚ ਨਾ ਗੱਲਾਂ ਹੋਣ ਡੀਆਂ ਨੇ ਵੀ ਖਾਲਸਾ ਰਾਜ ਜਾਂ ਖਾਲਿਸਤਾਨ।
ਹੂੰ
ਉੱਥੇ ਕੋਈ ਕਹਿੰਦਾ ਕਿ ਨਹੀਂ ਜੀ ਮੈਂ ਖਾਲਿਸਤਾਨੀ ਨਹੀਂ ਆ, ਐਵੇਂ ਦੀਆਂ ਗੱਲਾਂ ਵੀ ਹੋ ਰਹੀਆਂ ਨੇ। ਅੱਛਾ, ਉੱਥੇ ਇਹ ਗੱਲ ਹੈਗੀ ਆ ਜੋ ਮੈਂ ਸੋਚਦਾ ਹੈਗਾ, ਜ਼ਰੂਰੀ ਨਹੀਂ ਹੈਗਾ ਕਿ ਮੇਰੇ ਵਿਚਾਰਾਂ ਦੇ ਨਾਲ ਹਰ ਕੋਈ ਸਹਿਮਤ ਹੋਵੇ, ਮੈਂ ਆਪਣੀ ਸੋਚ ਰੱਖਦਾ, ਹਰ ਕੋਈ ਆਪਣੀ ਸੋਚ ਰੱਖਦਾ।
ਹੂੰ
ਜ਼ਰੂਰੀ ਨਹੀਂ ਹੈਗਾ ਕਿ ਕਈ ਵਾਰ ਤੁਸੀਂ ਕੋਈ ਗੱਲ ਕਹਿ ਕੇ ਕਿ ਮੈਂ ਫਲਾਨੀ ਜਗ੍ਹਾ ਨੂੰ ਜਾਣਾ ਹੀ ਜਾਣਾ ਆ ਤੇ ਫੇਰ ਤੁਸੀਂ ਉੱਥੇ ਨੂੰ ਪਹੁੰਚਣਾ। ਕਈ ਵਾਰ ਤੁਸੀਂ ਨਾ ਵੀ ਕਹੋ, ਗੱਡੀ ਚੁੱਕੋ ਉੱਥੇ ਪਹੁੰਚ ਜਾਓ, ਉੱਥੇ ਜਾ ਕੇ ਦੱਸ ਦਿਓ ਕਿ ਮੈਂ ਇੱਥੇ ਆ ਗਿਆ।
ਹੂੰ ਹੂੰ
ਜ਼ਰੂਰੀ ਨਹੀਂ ਹੈਗਾ ਕਿ ਐਲਾਨ ਕਰਕੇ ਫੇਰ ਹੀ ਤੁਰਨਾ। ਜਿਨ੍ਹਾਂ ਦੇ ਨਾਲ ਤੁਸੀਂ ਮੱਥਾ ਲਾਇਆ ਹੋਇਆ ਨਾ ਜੀ, ਉਹਨਾਂ ਲੋਕਾਂ ਨੇ ਤਾਂ ਤੁਹਾਨੂੰ ਦੱਸਿਆ ਵੀ ਨਹੀਂ ਵੀ ਕਦੋਂ ਉਹਨਾਂ ਨੇ ਆਪਣੇ ਏਜੰਡੇ ਬਦਲ ਲਏ।
ਹੂੰ ਹੂੰ ਹੂੰ
ਉਹਨਾਂ ਲੋਕਾਂ ਨੇ ਤਾਂ ਤੁਹਾਨੂੰ ਦੱਸਿਆ ਵੀ ਨਹੀਂ ਵੀ ਕਦੋਂ ਕਿਹੜੀ ਸ਼ਹਿਰ ਦੇ ਵਿੱਚ, ਕਿਹੜੇ ਪਿੰਡ ਦੇ ਵਿੱਚ ਅਸੀਂ ਕਿਹੜੀ ਇੱਟ ਲਾ ਕੇ ਇਮਾਰਤ ਖੜੀ ਕੀਤੀ ਔਰ ਉੱਥੇ ਅਸੀਂ ਪੜ੍ਹਾ ਕੀ ਰਹੇ ਹਾਂ। ਉਹਨਾਂ ਨੇ ਤਾਂ ਦੱਸਿਆ ਵੀ ਨਹੀਂ ਐਲਾਨ ਕਰਕੇ ਕਿ ਆਪਾਂ ਤੁਹਾਡੇ ਕੋਲੋਂ, ਤੁਹਾਡੇ ਬੱਚਿਆਂ ਦੇ ਕੋਲੋਂ ਸਕੂਲਾਂ ਦੇ ਵਿੱਚ ਅਸੀਂ ਕਿੱਦਾਂ ਵਿੱਦਿਆ ਖੋਹਣੀ ਹੈ, ਕਿੱਦਾਂ ਆਪਾਂ ਆਪਣੇ ਏਜੰਡੇ ਉੱਥੇ ਲਾਗੂ ਕਰਨੇ ਆ। ਨਵੀਂ ਰਾਸ਼ਟਰੀ ਸਿੱਖਿਆ ਨੀਤੀ ਉਹਨਾਂ ਨੇ ਤੁਹਾਡੇ ਤੇ ਲੱਦ ਦਿੱਤੀ, ਉਹਨਾਂ ਨੇ ਤਾਂ ਦੱਸਿਆ ਹੀ ਨਹੀਂ, ਖੜਕਾ ਦੜਕਾ ਥੋੜ੍ਹਾ ਕੀਤਾ ਉਹਨਾਂ ਨੇ।
ਹੂੰ
ਉਹਨਾਂ ਨੇ ਇਹ ਵੀ ਨਹੀਂ ਕਿਹਾ ਕਿ ਅਸੀਂ ਤੁਹਾਡੇ ਕੋਲੋਂ ਤੁਹਾਡੀ ਮਾਂ ਬੋਲੀ ਖੋਹ ਲਾਂਗੇ। ਉਹਨਾਂ ਨੇ ਤਾਂ ਜਿਹੜੇ ਬਾਹਰ ਹੋਰਡਿੰਗ ਲੱਗਦੇ ਆ ਜਾਂ ਸੜਕਾਂ ਦੇ ਉੱਪਰ ਆਪਾਂ ਵੇਖਦੇ ਆ ਮੀਲ ਪੱਥਰ ਜਾਂ ਹੋਰ ਸਾਰਾ ਕੁਝ, ਉਹਨਾਂ ਨੇ ਤਾਂ ਉਹ ਵੀ ਦੱਸਿਆ ਹੀ ਨਹੀਂ ਸੀਗਾ। ਉਹ ਤੇ ਕੁਦਰਤੀ ਸਾਡੇ ਲੋਕ ਅਵੇਅਰ ਹੋ ਗਏ, ਮਾੜਾ ਮੋਟਾ ਰੌਲਾ ਪੈਣ ਲੱਗ ਪਿਆ ਹੁਣ ਵੀ ਹਿੰਦੀ ਉੱਪਰ ਕਿਉਂ ਹੈ, ਪੰਜਾਬ ਦੇ ਵਿੱਚ ਪੰਜਾਬੀ ਉੱਪਰ ਹੋਣੀ ਚਾਹੀਦੀ ਹੈ।
ਹੂੰ ਹੂੰ
ਸੋ ਮੇਰੇ ਕਹਿਣ ਦਾ ਭਾਵ ਹੈ ਕਿ ਜਿਨ੍ਹਾਂ ਨੇ ਆਪਣੀ ਮੰਜ਼ਿਲ ਦੇ ਉੱਪਰ ਪਹੁੰਚਣਾ ਹੁੰਦਾ ਨਾ, ਉਹਨਾਂ ਦੇ ਇਰਾਦਿਆਂ ਦੇ ਉੱਪਰ ਸਾਨੂੰ ਐਵੇਂ ਹੀ ਬਿਨਾਂ ਕਿਸੇ ਗੱਲ ਤੋਂ ਸ਼ੱਕ ਨਹੀਂ ਕਰਨੀ ਚਾਹੀਦੀ।
ਹੂੰ
ਜੇ ਕੋਈ ਸ਼ੱਕ ਦਾ ਆਧਾਰ ਹੋਵੇ ਫੇਰ ਕਰਨੀ ਚਾਹੀਦੀ ਹੈ। ਕਈ ਵਾਰ ਬੰਦਾ ਕਹਿੰਦਾ ਵੀ ਯਾਰ ਮੈਨੂੰ ਕੰਮ ਕਰ ਲੈਣ ਦਿਓ। ਸੋ ਮੈਨੂੰ ਲੱਗਦਾ ਕਿ ਜਿਹੜੇ ਨਵੇਂ ਹੈਗੇ ਉਹਨਾਂ ਨੂੰ ਥੋੜਾ ਕੰਮ ਕਰ ਲੈਣ ਦੇਣਾ ਚਾਹੀਦਾ, ਫਿਰ ਪਤਾ ਲੱਗ ਜੂਗਾ, ਕੋਈ ਨਹੀਂ ਸੱਚ ਲੁਕਿਆ ਨਹੀਂ ਰਹਿਣਾ, ਆ ਜਾਂਦਾ ਹੁੰਦਾ ਸਾਹਮਣੇ।
ਬਿਲਕੁਲ, ਅੱਛਾ, ਰਾਜੋਆਣਾ ਸਾਹਿਬ ਤੇ ਵਾਪਸ ਆਉਂਦੇ ਆ। balwant singh rajoana ਦੀ ਰਿਹਾਈ ਨੂੰ ਲੈ ਕੇ ਕੀ ਕਿਸ ਤਰ੍ਹਾਂ ਦੇ ਹਾਲਾਤ ਨੇ ਇਸ ਵੇਲੇ?
ਰਾਜੋਆਣਾ ਜੀ ਦੀ ਰਿਹਾਈ ਨੂੰ ਲੈ ਕੇ ਜੋ ਸਿਚੁਏਸ਼ਨ ਇਸ ਵੇਲੇ ਹੈਗੀ ਆ, ਪਿੱਛੇ ਜੇ ਤੁਸੀਂ ਦੇਖਿਆ ਬਹੁਤ ਜ਼ਿਆਦਾ ਰੌਲਾ ਪਿਆ ਸੋਸ਼ਲ ਮੀਡੀਆ ਤੇ ਵੀ ਸਾਡੇ ਕਈ ਪੱਤਰਕਾਰ ਭਾਈਚਾਰਾ ਉਹ ਸਟੱਡੀ ਨਹੀਂ ਕਰਦੇ ਹੈਗੇ ਕਈ ਵਾਰ ਹਨਾ, ਸਰਚ ਨਹੀਂ ਕਰਦੇ ਹੈਗੇ ਬਹੁਤਾ ਵੀ ਕੀ ਹੋਣ ਜਾ ਰਿਹਾ। ਉਹ ਕਹਿੰਦੇ ਜੀ ਪੰਦਰਾਂ ਤਰੀਕ ਜਿਹੜੇ ਪਿੱਛੇ ਲੰਘ ਗਈ, ਉਹ ਕਹਿੰਦੇ ਸਜ਼ਾ ਹੋ ਜਾਣੀ ਜੀ ਭਾਈ ਰਾਜੋਆਣਾ ਨੂੰ ਫਾਂਸੀ ਤੇ ਚੜਾ ਦੇਣਾ, ਜਦੋਂ ਕਿ ਐਵੇਂ ਦੀ ਗੱਲ ਕੋਈ ਨਹੀਂ ਸੀਗੀ, ਉਹਨਾਂ ਦੀ ਤਰੀਕ ਪਈ ਸੀਗੀ। ਉਸ ਤੋਂ ਬਾਅਦ ਜਿਹੜਾ ਰਿਵਿਊ ਬੋਰਡ ਜਿਹੜਾ ਤੁਸੀਂ ਪਹਿਲਾਂ ਆਪਾਂ ਗੱਲ ਕਰਕੇ ਹਟਿਆ, ਸੋ ਉਹਨੇ ਫੈਸਲਾ ਲੈਣਾ ਹੈਗਾ। ਸੁਪਰੀਮ ਕੋਰਟ ਨੇ ਇਹਨਾਂ ਦੇ ਕੋਲੋਂ, ਸਰਕਾਰ ਦੇ ਕੋਲੋਂ ਜਵਾਬ ਮੰਗਿਆ ਆ ਕਿ ਤੁਸੀਂ ਭਾਈ ਰਾਜੋਆਣੇ ਨੂੰ ਫਾਂਸੀ ਦੇਣੀ ਸੀਗੀ ਤੇ ਤੁਹਾਡੇ ਕੋਲ ਅਪੀਲ ਪੈਂਡਿੰਗ ਪਈ ਆ ਵੀ ਤੁਸੀਂ ਕੋਈ ਫੈਸਲਾ ਕਿਉਂ ਨਹੀਂ ਲਿਆ, ਫਾਂਸੀ ਕਿਉਂ ਨਹੀਂ?
ਹੂੰ
ਇਹਨਾਂ ਨੇ ਜਵਾਬ ਦੇਣਾ ਹੈ ਵੀ ਅਸੀਂ ਦੇਰੀ ਕਿਉਂ ਕੀਤੀ। ਸਰਕਾਰ ਵੱਲੋਂ
ਸੁਣਵਾਈ ਹੋਈ, ਉਧਰ ਤਾਂ ਕਨਵੀਨ ਵੀ ਨਹੀਂ ਹੋਈ ਅਦਾਲਤ,
ਉਧਰ ਨਹੀਂ। ਉਹ ਉਹ ਇਦਾਂ ਹੈਗਾ ਕਿ ਸਾਡੀਆਂ ਅਦਾਲਤਾਂ ਦਾ ਜਿਹੜਾ ਸਿਸਟਮ ਹੈਗਾ, ਸਾਡੀਆਂ ਕਹਿ ਲਓ ਜਾਂ ਇਹਨਾਂ ਦੀਆਂ ਕਹਿ ਲਓ ਜਾਂ ਜੋ ਮਰਜ਼ੀ ਕਹਿ ਲਓ, ਅਦਾਲਤਾਂ ਦਾ ਸਿਸਟਮ ਇਦਾਂ ਹੈ ਵੀ ਤਾਰੀਖ ਪੇ ਤਾਰੀਖ, ਤਰੀਕ ਪੇ ਫਿਰ ਗਾਂਹ ਤਰੀਕ ਪੜਤੀ ਹੈ। ਸੋ ਇਹਦਾ ਲੰਬਾ ਕੰਮ ਚੱਲਦਾ ਹੈਗਾ ਇਹਨਾਂ ਦਾ। ਜਦੋਂ ਕਿ ਸੁਪਰੀਮ ਕੋਰਟ ਨੇ ਤਾਂ ਇਹ ਚਾਹੀਦਾ ਹੈਗਾ ਕਿ ਜੇ ਤੁਸੀਂ ਸਰਕਾਰ ਦੇ ਕੋਲੋਂ ਜਵਾਬ ਮੰਗਿਆ, ਉਹ ਤੁਹਾਨੂੰ ਜਵਾਬ ਨਹੀਂ ਦੇ ਕੇ ਗਏ, ਤਾਂ ਸੁਪਰੀਮ ਕੋਰਟ ਆਪਣੇ ਦਮ ਦੇ ਉੱਪਰ ਫੈਸਲਾ ਲੈ ਸਕਦੀ ਹੈ ਕਿ ਅਸੀਂ ਭਾਈ ਰਾਜੋਆਣੇ ਦੀ ਫਾਂਸੀ ਨੂੰ ਰੱਦ ਕਰਦੇ ਹਾਂ। ਭਾਈ ਬਾਰਾਂ ਬਾਰਾਂ ਤੇਰਾਂ ਤੇਰਾਂ ਸਾਲ ਪਹਿਲਾਂ ਕਿਸੇ ਨੂੰ ਫਾਂਸੀ ਸੁਣਾਈ ਹੋਵੇ ਔਰ ਕਿੰਨੇ ਕਿੰਨੇ ਵਰੇ ਅਪੀਲ ਪਈ ਨੂੰ ਹੋ ਜਾਣ, ਤੇ ਅਦਾਲਤ ਨੇ ਕਿਹਾ ਕਿ ਇਹ ਅਗਲੇ ਦੀ ਇਨਸਲਟ ਵੀ ਹੈ, ਇਹ ਤੋਹੀਨ ਹੈ, ਔਰ ਅਦਾਲਤ ਆਪਣੇ ਤੌਰ ਤੇ ਫੈਸਲਾ ਲੈ ਸਕਦੀ ਹੈ, ਫਾਂਸੀ ਰੱਦ ਕਰ ਸਕਦੀ ਹੈ। ਜਦੋਂ ਫਾਂਸੀ ਰੱਦ ਹੋਊਗੀ ਤਾਂ ਉਮਰ ਕੈਦ ਚ ਤਬਦੀਲ ਹੋ ਜਾਣੀ ਹੈ।
ਇੱਥੇ ਫਾਂਸੀ ਰੱਦ ਕਰ ਸਕਦੀ ਹੈ ਕਿਉਂਕਿ ਪਟੀਸ਼ਨ ਬਾਅਦ 'ਚ ਪਈ ਔਰ ਪਟੀਸ਼ਨ ਤੇ ਕੋਈ ਸੁਣਵਾਈ ਨਹੀਂ ਹੋਈ। ਇਨੀਸ਼ੀਅਲ ਜਿਹੜੀ ਸਜ਼ਾ ਸੀ ਉਹ ਸਜ਼ਾ ਮੌਤ ਸੀ,
ਸਜ਼ਾ ਮੌਤ ਸੀ, ਔਰ ਉਹਨਾਂ ਨੇ ਆਪਣੇ ਤੌਰ ਤੇ ਨਹੀਂ ਸਜ਼ਾ ਦੇ ਖਿਲਾਫ ਕੋਈ ਵੀ ਅਪੀਲ ਕੀਤੀ ਸੀ। ਭਾਈ ਰਾਜੋਆਣਾ ਨੇ ਪੂਰੀ ਚੜ੍ਹਦੀ ਕਲਾ ਸੀਗੀ ਕੱਲ ਵੀ ਤੇ ਅੱਜ ਵੀ, ਉਹ ਕਹਿੰਦੇ ਮੈਂ ਤਿਆਰ ਆ। ਕਹਿੰਦੇ ਉਹਨਾਂ ਨੇ ਤੇ ਕਈ ਵਾਰ ਐਸਜੀਪੀਸੀ ਨੂੰ ਕਹਿ ਚੁੱਕੇ ਆ ਉਹ ਭਾਈ ਰਾਜੋਆਣਾ ਜੀ, ਉਹ ਕਹਿੰਦੇ ਕਿ ਜਿਹੜੀ ਤੁਸੀਂ ਉਹ ਪਾਈ ਹੋਈ ਆ ਅਪੀਲ ਉਹਨੂੰ ਵਾਪਸ ਲੈ ਲਓ। ਕਹਿੰਦੇ
ਨਹੀਂ, ਉਹਦਾ ਕੰਟੈਕਸਟ ਸ਼ਾਇਦ ਇਹ ਸੀਗਾ ਕਿ ਉਹਦਾ ਕੋਈ ਹੱਲ ਨਹੀਂ ਨਿਕਲਿਆ ਤੇ ਇੰਨਾ ਲੰਬਾ ਲਟਕਾਉਣ ਦਾ ਕੋਈ ਫਾਇਦਾ ਨਹੀਂ ਤੇ ਕੱਢੋ ਬਾਹਰ।
ਹਾਂਜੀ ਹਾਂ, ਹੁਣ ਸੁਪਰੀਮ ਕੋਰਟ ਨੇ ਤਾਂ ਹੀ ਇਹਨਾਂ ਨੂੰ ਕਿਹਾ ਵੀ ਤੁਸੀਂ ਤੁਹਾਡੇ ਕੋਲ ਹੱਲੇ ਪੈਂਡਿੰਗ ਪਈ ਹੋਈ ਹੈ।
ਨਹੀਂ, ਅੰਦਰ ਖਾਤੇ ਤੋਂ ਉਹ ਵੀ ਚਾਹੁੰਦੇ ਹੋਣਗੇ ਕੋਈ ਹੱਲ ਨਿਕਲੇ, ਜੇ ਨਿਕਲਦਾ ਤਾਂ ਠੀਕ ਹੈ, ਨਹੀਂ ਤਾਂ ਖਾਰਜ ਕਰੋ।
ਦੇਖੋ ਅੰਦਰ ਖਾਤੇ ਜਿੱਦਾਂ ਆਪਾਂ ਪਹਿਲਾਂ ਗੱਲ ਕਰ ਹਟੇ ਆ, ਹੁਣ ਜਿਨ੍ਹਾਂ ਨੇ ਜਿਨ੍ਹਾਂ ਦੇ ਕੋਲੋਂ ਸੁਪਰੀਮ ਕੋਰਟ ਨੇ ਜਵਾਬ ਮੰਗਿਆ ਸਰਕਾਰਾਂ ਦੇ ਕੋਲ, ਅਗਲੇ ਦੇਖਦੇ ਵੀ ਸਾਨੂੰ ਫਾਇਦਾ ਕਿਹੜੀ ਗੱਲ 'ਚ ਆ, ਛੱਡਣ ਵਿੱਚ ਫਾਇਦਾ ਆ, ਜਵਾਬ ਦੇਣ 'ਚ ਫਾਇਦਾ ਆ, ਕਿਹੜੀ ਗੱਲ 'ਚ ਫਾਇਦਾ ਆ?
ਤੁਹਾਨੂੰ ਕੀ ਲੱਗਦਾ ਸਿਆਸੀ ਰੁਝਾਨ ਕੀ ਹੈ, ਛੱਡਣ 'ਚ ਫਾਇਦਾ ਹੁਣ?
ਮੈਨੂੰ ਇਹ ਲੱਗਦਾ ਹੈਗਾ ਹੱਲੇ ਹੱਲੇ ਕੁਝ ਨਹੀਂ ਕਿਹਾ ਜਾ ਸਕਦਾ, ਹੱਲੇ ਦੋ ਹਜ਼ਾਰ ਸਤਾਈ ਲਾਗੇ ਲਾਗੇ ਆਉਣ ਡਈ ਹੈ, ਕਿਉਂਕਿ ਬੜੇ ਹਰ ਕੋਈ ਪਰ ਹਨਾ ਆਪਣੇ ਤੋਲਦਾ ਆ, ਭਾਜਪਾ ਵਾਲੇ ਵੀ ਤੋਲਦੇ ਆ, ਇੱਥੇ ਪੰਜਾਬ ਦੇ ਵਿੱਚ ਆ ਪੁਨਰ ਸੁਰਜੀਤੀ ਹੈਦਾ ਜੋ ਵੀ ਹੈ ਨਾ, ਇਹਨਾਂ ਚੋਂ ਨਿਕਲ ਕੇ ਬੰਦੇ ਆਏ ਆ, ਉਹ ਵੇਖਦੇ ਆ ਵੀ ਪੰਜਾਬ ਦੇ ਵਿੱਚ ਕਿਹਨਾਂ ਲੋਕਾਂ ਦਾ ਪਲੜਾ ਭਾਰੂ ਹੁੰਦਾ ਆ, ਕਿਹੜੀ ਧਿਰ ਦਾ, ਭਈ ਆਪਾਂ ਉਸ ਧਿਰ ਨੂੰ ਆਪਣੇ ਨਾਲ ਬਹਾ ਕੇ ਕੀ ਸਾਡੀ ਉਹਨਾਂ ਨਾਲ ਕੋਈ ਸੈਟਿੰਗ ਹੁੰਦੀ ਆ। ਸੋ ਇਹ ਜੋੜ ਤੋੜ ਜਿਹੜੇ ਆ ਉਹ ਵੇਖ ਰਹੇ ਆ ਉਹ, ਤੇ ਹਲੇ ਸਤਾਈ ਥੋੜਾ ਦੂਰ ਵੀ ਹੈਗੀ ਤੇ ਥੋੜੀ ਲਾਗੇ ਵੀ ਆ।
ਇਹਨਾਂ ਚੀਜ਼ਾਂ ਦੇ ਆਧਾਰ ਦੇ ਉੱਪਰ ਹੀ ਭਾਈ ਰਾਜੋਆਣਾ ਜੀ ਦਾ ਫੈਸਲਾ ਹੋਣਾ।
ਮਤਲਬ ਆਉਂਦੇ ਡੇਢ ਡੇਢ ਦੋ ਸਾਲਾਂ ਦੇ ਵਿੱਚ ਕਲੀਅਰ ਹੋ ਜਾਊਗਾ ਕੀ ਹੋਣਾ ਕੀ
ਹਾਂਜੀ, ਬਾਕੀ ਪਹਿਲਾਂ ਵੀ ਕਰ ਸਕਦੇ ਆ, ਕੋਈ ਐਡੀ ਗੱਲ ਨਹੀਂ ਹੈਗੀ।
ਠੀਕ।
ਇਹ ਵੀ ਦੇਖਦੇ ਆ ਵੀ ਕਿਹੜੇ ਬੰਦੇ ਹੈਗੇ ਆ, ਜਿਹੜੇ ਬੰਦੇ ਬਾਹਰ ਜਾਂਦੇ ਆ, ਜਿਨ੍ਹਾਂ ਨੂੰ ਪੈਰੋਲਾਂ ਮਿਲ ਚੁੱਕੀਆਂ ਨੇ ਪਹਿਲਾਂ, ਜਾਂ ਜਿਨ੍ਹਾਂ ਦੀਆਂ ਰਿਹਾਈਆਂ ਭਾਈ ਖੈੜਾ ਜੀ ਹੋ ਗਏ ਜਾਂ ਭਾਈ ਲਖਵਿੰਦਰ ਸਿੰਘ ਨਾਰੰਗਵਾਲ ਬੇਅੰਤ ਸਿੰਘ ਮਰਡਰ ਕੇਸ ਵਾਲੇ, ਇਹਨਾਂ ਤੋਂ ਇਲਾਵਾ ਭਾਈ ਗੁਰਮੀਤ ਸਿੰਘ ਤੇ ਭਾਈ ਸ਼ਮਸ਼ੇਰ ਸਿੰਘ, ਗੁਰਮੀਤ ਸਿੰਘ ਇੰਜੀਨੀਅਰ, ਉਹ ਆਉਂਦੇ ਆ ਬਾਹਰ, ਉਹਨਾਂ ਦੀ ਵੀ ਰਿਹਾਈਆਂ ਇਸ ਤਰੀਕੇ ਦੇ ਨਾਲ ਹੋ ਚੁੱਕੀਆਂ ਆ।
ਖੈੜਾ
ਉਹ ਨਾਲੇ ਇਹ ਵੀ ਦੇਖਦੇ ਆ ਵੀ ਕਿਹੜਾ ਬੰਦਾ ਲੀਡਰਸ਼ਿਪ ਦੇ ਗੁਣ ਰੱਖਦਾ। ਹੁਣ ਭਾਈ ਜਗਤਾਰ ਸਿੰਘ ਹਵਾਰਾ ਉਹ ਆਣ ਕੇ ਜੇ ਕੌਮ ਨੇ ਜਥੇਦਾਰ ਥਾਪਿਆ ਨਾ ਜੀ, ਇੱਕ ਬੰਦੇ 'ਚ ਕੁਆਲਿਟੀ ਹੁੰਦੀ ਆ, ਇਹਦੇ ਨਾਲ ਉਹਨਾਂ ਦੀ ਕੁਰਬਾਨੀ ਘੱਟ ਨਹੀਂ ਜਾਂਦੀ ਹੈਗੀ, ਇਹ ਕੁਦਰਤੀ ਹੁੰਦੀ ਆ, ਵਾਹਿਗੁਰੂ ਜੀ ਦੀ ਕਿਰਪਾ ਹੁੰਦੀ ਹੈ ਨਾ, ਕੋਈ ਬੰਦਾ ਆਵਾਜ਼ ਮਾਰਦਾ ਤੇ ਸਾਰੇ ਜਣੇ ਰੁਕ ਜਾਂਦੇ ਆ।
ਨਹੀਂ, ਜੇ ਜਥੇਦਾਰ ਜਗਤਾਰ ਸਿੰਘ ਹਵਾਰਾ ਆਪਣੀ ਜਥੇਦਾਰੀ ਤੇ ਵਾਪਸ ਆਉਂਦੇ ਆ, ਫਿਰ ਉਹ ਦੋਹਰੀ ਮਾਰ ਮਾਰ ਸਕਦੇ ਆ, ਉਹ ਸੁਖਬੀਰ ਸਿੰਘ ਬਾਦਲ ਦੀ ਸਿਆਸਤ ਦੇ ਉੱਤੇ ਵੀ ਇਫੈਕਟ ਕਰ ਸਕਦੇ ਆ।
ਬਿਲਕੁਲ ਹੋ ਸਕਦਾ, ਪਰ ਹੁਣ ਉੱਥੇ ਗੱਲ ਇਹ ਹੈਗੀ ਆ ਕਿ ਉਹਨਾਂ ਦਾ ਹਾਲੇ ਕੇਸ ਸੁਪਰੀਮ ਕੋਰਟ ਦੇ ਵਿੱਚ ਪੈਂਡਿੰਗ ਪਿਆ ਹੋਇਆ। ਸੁਪਰੀਮ ਕੋਰਟ ਦੇ ਵਿੱਚ ਸੀਬੀਆਈ ਨੇ ਲਾਇਆ ਹੋਇਆ ਕਿ ਉਹਨਾਂ ਦੀ ਫਾਂਸੀ ਬਰਕਰਾਰ ਰਵੇ। ਸੁਪਰੀਮ ਕੋਰਟ ਨਹੀਂ ਚਾਹੁੰਦੀ ਹੈ ਕਿ ਅਸੀਂ ਉਹਨੂੰ ਜਿਉਂਦਾ ਨਹੀਂ ਦੇਖਣਾ ਚਾਹੁੰਦੀ ਸੁਪਰੀਮ ਸੀਬੀਆਈ, ਮਾਫ ਕਰਨਾ, ਸੀਬੀਆਈ ਨੇ ਇਸ ਕਰਕੇ ਕਿਹਾ ਹੋਇਆ ਵੀ ਅਸੀਂ ਭਾਈ ਹਵਾਰਾ ਨੂੰ ਜਿੰਦਾ ਨਹੀਂ ਦੇਖਣਾ ਚਾਹੁੰਦੇ ਬਈ।
ਅੱਛਾ,
ਫਾਂਸੀ ਤੇ ਲਟਕਾਓ। ਉਹ ਅਪੀਲ ਜਿਹੜੀ ਹੈਗੀ ਆ ਸੁਪਰੀਮ ਕੋਰਟ ਦੇ ਵਿੱਚ ਹੱਲੇ ਵਿਚਾਰ ਅਧੀਨ।
ਇਹ ਇੱਕ ਕੇਂਦਰੀ ਏਜੰਸੀ ਦੇ ਉੱਤੇ ਬਹੁਤ ਵੱਡੀ ਤੋਹਮਤ ਹੈ ਤੁਹਾਡੇ ਵੱਲੋਂ ਜੇ ਤੁਸੀਂ ਇਹ ਕਹਿ ਰਹੇ ਹੋ।
ਨਹੀਂ, ਬਿਲਕੁਲ ਹਾਂਜੀ। ਦੇਖੋ, ਜਦੋਂ ਕੋਈ ਇਹ ਕਹਿਣ ਡਿਆ ਹੈਗਾ, ਜਦੋਂ ਕੋਈ ਅਪੀਲ ਪਾ ਰਿਹਾ ਕਿ ਭਾਈ ਹਵਾਰੇ ਦੀ ਫਾਂਸੀ ਬਰਕਰਾਰ ਰਵੇ, ਕਿਉਂਕਿ ਥੱਲੜੀ ਉਹਨਾਂ ਦੀ ਜਿਹੜੀ ਪਹਿਲਾਂ ਫਾਂਸੀ ਸੁਣਾਈ ਗਈ ਸੀਗੀ, ਭਾਈ ਹਵਾਰਾ ਜੀ ਨੇ ਕੋਰਟ ਦੇ ਵਿੱਚ ਅਪੀਲ ਕੀਤੀ ਉਹਦੇ ਸਜ਼ਾ ਦੇ ਖਿਲਾਫ, ਉਮਰ ਕੈਦ ਵਿੱਚ ਬਦਲ ਗਈ। ਹੁਣ ਤੋਹਮਤ ਵਾਲੀ ਦੇ ਗੱਲ ਹੀ ਕੋਈ ਨਹੀਂ ਹੈਗੀ। ਹੁਣ ਉਹੀ ਕੇਂਦਰ ਦੀ ਏਜੰਸੀ ਉਹ ਸੁਪਰੀਮ ਕੋਰਟ ਜਾ ਕੇ ਕਹਿਣ ਡਈ ਆ ਕਿ ਫਾਂਸੀ ਕਹਿੰਦੇ ਤੋੜ ਦਿੱਤੀ ਹੈ ਤੁਸੀਂ, ਪਰ ਕਹਿੰਦੇ ਅਸੀਂ ਕਹਿੰਦੇ ਕਿ ਫਾਂਸੀ ਬਰਕਰਾਰ ਰਵੇ। ਇਹਦਾ ਮਤਲਬ ਇਹ ਹੈ ਕਿ ਉਹ ਨਹੀਂ ਦੇਖਣਾ ਚਾਹੁੰਦੇ ਜਿਉਂਦਾ।
ਭਾਈ ਸਾਹਿਬ, ਅੰਤ ਵੱਲ ਵੱਧਦੇ ਹਾਂ। ਮੈਂ ਹੁਣ ਗੱਲ ਕਰਨੀ ਚਾਹੁੰਦਾ ਹਾਲ ਹੀ ਦੇ ਵਿੱਚ ਜਿਹੜਾ ਦਸਤਾਰਬੰਦੀ ਸਮਾਗਮ ਹੋਇਆ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਦਾ, ਉਹ ਉਹਦੇ ਉੱਤੇ ਬਹੁਤ ਸਾਰੇ ਸਵਾਲ ਖੜਦੇ ਪਏ ਆ।
ਜੀ,
ਤੁਸੀਂ ਉਸ ਨੂੰ ਇੱਕ ਪੰਥਕ ਵਿਅਕਤੀ ਦੇ ਤੌਰ ਦੇ ਉੱਤੇ ਕਿਸ ਤਰ੍ਹਾਂ ਵੇਖਦੇ ਹੋ?
ਮੈਂ ਉਹਨਾਂ ਨੂੰ ਇਸ ਤਰੀਕੇ ਨਾਲ ਦੇਖਦਾ ਕਿਉਂਕਿ ਭਾਈ ਜਗਤਾਰ ਸਿੰਘ ਤਾਰਾ ਉਹਨਾਂ ਨੇ ਇਸ ਗੱਲ ਨੂੰ ਪ੍ਰਵਾਨਗੀ ਦੇ ਦਿੱਤੀ ਸੀਗੀ ਕਿ ਜੇ ਇਹ ਜਥੇਦਾਰ, ਜਦੋਂ ਪਹਿਲਾਂ ਇਹਨਾਂ ਨੂੰ ਬਣਾਇਆ ਗਿਆ ਸੀਗਾ, ਉਹਨਾਂ ਨੇ ਪ੍ਰਵਾਨਗੀ ਦਿੱਤੀ ਸੀਗੀ ਸ਼ਰਤਾਂ ਦੇ ਤਹਿਤ।
ਅੱਛਾ।
ਉਹ ਕਹਿੰਦੇ ਸੀਗੇ ਕਿ ਜਥੇਦਾਰ ਗੜਗੱਜ ਕੁਲਦੀਪ ਸਿੰਘ ਗੜਗੱਜ ਜੀ, ਜੇ ਤੁਸੀਂ ਇਹਨਾਂ ਇਹਨਾਂ ਹੁਣ ਮੈਂ ਗੱਲ ਲੰਬੀ ਹੋ ਜਾਣੀ ਆ, ਉਹਨਾਂ ਨੇ ਕੁਝ ਪੁਆਇੰਟਸ ਲਿਖ ਕੇ ਉਹਨਾਂ ਦੇ ਫੇਸਬੁੱਕ ਪੇਜ ਦੇ ਉੱਪਰ ਪਏ ਹੋਏ ਆ, ਜਿਹੜਾ ਉਹਨਾਂ ਦਾ ਅਫੀਸ਼ੀਅਲ ਪੇਜ ਆ ਜਥੇਦਾਰ ਜਗਤਾਰ ਸਿੰਘ ਤਾਰਾ ਜੀ ਦਾ। ਸੋ ਭਾਈ ਤਾਰਾ ਜੀ ਨੇ ਉਹਨਾਂ ਸ਼ਰਤਾਂ ਦੇ ਤਹਿਤ ਕਿਹਾ ਸੀਗਾ ਕਿ ਸਾਡੀ ਤੁਹਾਨੂੰ ਹਮਾਇਤ ਹੈ, ਪਰ ਜੇ ਤੁਸੀਂ ਇਹਨਾਂ ਗੱਲਾਂ ਤੋਂ ਥਿੜਕ ਕੇ ਜੇ ਤੁਸੀਂ ਐਦਾਂ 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 ਕਰੋਗੇ, ਭਾਵ ਕਿ ਥੱਲੇ ਚੱਲ ਜਾਓਗੇ, ਸਿਧਾਂਤਾਂ ਤੋਂ ਹੀਣੇ ਹੋ ਜਾਓਗੇ, ਤਾਂ ਫਿਰ ਆਪਾਂ ਹਿਮਾਇਤ ਵਾਪਸ ਵੀ ਲੈ ਲਾਂਗੇ। ਉਹਨਾਂ ਨੇ ਇਹ ਗੱਲ ਕਹੀ ਸੀ ਉਦੋਂ। ਔਰ ਉਸ ਵੇਲੇ ਫਿਰ ਬਹੁਤ ਸਾਰੀਆਂ ਜਿਹੜੀਆਂ ਸਿੱਖ ਕੌਮ ਦੀਆਂ ਪੰਥਕ ਧਿਰਾਂ ਹੈਗੀਆਂ ਨੇ ਬਹੁਤ ਸਾਰੀਆਂ, ਉਹਨਾਂ ਨੇ ਇਸ ਗੱਲ ਨੂੰ ਪ੍ਰਵਾਨਗੀ ਨਹੀਂ ਸੀ ਦਿੱਤੀ। ਉਹ ਕਹਿੰਦੇ ਕਿ ਇਸ ਤਰੀਕੇ ਦੇ ਨਾਲ ਜਿਹੜੀ ਦਸਤਾਰਬੰਦੀ ਹੋਈ ਆ ਸਾਨੂੰ ਮਨਜ਼ੂਰ ਨਹੀਂ ਹੈ। ਪਰ ਹੁਣ ਉਹਨਾਂ ਨੇ ਕੱਲ ਮਨਜ਼ੂਰੀ ਦੇ ਦਿੱਤੀ ਆ। ਹੁਣ ਉਹ ਇਹ ਤਾਂ ਹੁਣ ਉਹ ਦੱਸ ਸਕਦੇ ਆ ਵੀ ਹੁਣ ਉਹਨਾਂ ਨੂੰ ਕੀ ਖਰਾ ਲੱਗਣ ਲੱਗ ਪਿਆ।
ਆਪਾਂ ਨੂੰ ਤਾਂ ਇੰਨਾ ਕੁ ਖਰਾ ਲੱਗਦਾ ਸੀਗਾ ਕਿ ਜੇ ਸਾਡੀ ਕੌਮ ਦਾ ਕੋਈ ਕੁਰਬਾਨੀ ਵਾਲਾ ਯੋਧਾ ਜੇ ਪ੍ਰਵਾਨਗੀ ਦੇਣ ਡਿਆ ਵੀ ਚਲੋ, ਕਿਉਂਕਿ ਤੁਹਾਡੇ ਕੋਲ ਹੋਰ ਬਦਲ ਵੀ ਕੋਈ ਨਹੀਂ ਹੈਗਾ, ਹਨਾ। ਔਰ ਉਸ ਤੋਂ ਇਲਾਵਾ ਜਿੰਨਾ ਕੁ ਸਮਾਂ ਉਹਨਾਂ ਨੇ ਕਾਰਗੁਜ਼ਾਰੀ ਆਪਦੀ ਦਿਖਾਈ ਹੈ, ਆਪਾਂ ਜਦੋਂ ਕੰਪੈਰੀਜ਼ਨ ਕਰਦੇ ਆ, ਜੋ ਮੈਂ ਕਰਦਾ ਹੈਗਾ ਜਿੰਨਾ ਕੁ, ਤਾਂ ਮੈਨੂੰ ਲੱਗਦਾ ਕਿ ਜਿਹੜੇ ਪਹਿਲੇ ਜਥੇਦਾਰ ਰਹੇ ਹੈਗੇ ਉਹਨਾਂ ਦੇ ਨਾਲੋਂ ਇਹਨਾਂ ਦੀ ਕਾਰਗੁਜ਼ਾਰੀ ਵਧੀਆ ਰਹੀ ਹੈ। ਕਿਤੇ ਕੋਈ ਬੇਅਦਬੀ ਦੀ ਘਟਨਾ ਵਾਪਰਦੀ ਰਹੀ ਹੈ, ਮੌਕੇ ਤੇ ਜਾਂਦੇ ਰਹੇ ਆ। ਅੱਜ ਜੰਮੂ ਘਟਨਾ ਵਾਪਰ ਕੇ ਹਟੀ, ਮਹਾਰਾਜ ਦੇ ਪੰਜ ਸਰੂਪ ਅਗਨ ਭੇਟ ਕਰਤੇ ਇੱਕ ਬੰਦੇ ਨੇ, ਔਰ ਉੱਥੋਂ ਦੇ ਸਥਾਨਕ ਸਿੱਖਾਂ ਨੇ ਉਹਦਾ ਘਰ ਤਹਿਸ ਨਹਿਸ ਕਰ ਦਿੱਤਾ। ਉਹਦੇ ਘਰ ਦੇ ਉੱਤੇ ਜਾ ਕੇ ਮਲਬੇ ਦੇ ਉੱਪਰ ਖੜੇ ਹੋ ਕੇ ਵੀਡੀਓ ਬਣਾ ਕੇ ਆਏ ਆ ਉਹ ਆਹ ਵਾਲੇ ਜਥੇਦਾਰ ਜਿਹੜੇ ਇਹਨਾਂ ਤੋਂ ਪਹਿਲੇ ਸੀਗੇ। ਕਾਫੀ ਲੰਮਾ ਸਮਾਂ ਹੋ ਗਿਆ ਜੀ, ਕੋਈ ਮਤਲਬ ਕਿਸੇ ਨੇ ਨਹੀਂ ਏਦਾਂ ਕੀਤਾ। ਔਰ ਫਿਰ ਜੇ ਕਿਤੇ ਕੋਈ ਸਮਾਗਮ ਹੁੰਦੇ ਆ, ਬੱਚਿਆਂ ਦੇ ਕੋਈ ਮੁਕਾਬਲੇ ਹੁੰਦੇ ਆ, ਦਸਤਾਰ ਮੁਕਾਬਲੇ ਹੁੰਦੇ ਆ, ਉੱਥੇ ਵੀ ਜਾਂਦੇ ਆ। ਇਸ ਤੋਂ ਇਲਾਵਾ ਪੰਥ ਦੇ ਜਿਹੜੇ ਹੋਰ ਬਹੁਤ ਸਾਰੇ ਮਸਲੇ ਹੈਗਾ ਉਹਨਾਂ ਵਿੱਚ ਬੜੀ ਰੁਚੀ ਲਈ ਹੈ। ਕਈ ਸੱਜਣ ਇਤਰਾਜ਼ ਕਰ ਸਕਦੇ ਆ ਵੀ ਇਹ ਬੜਾ ਪੱਖੀ ਜਿਹਾ ਬੋਲਦਾ। ਹਾਂ, ਇੱਕ ਗੱਲ ਜ਼ਰੂਰ ਹੈਗੀ ਆ, ਕਿਉਂਕਿ ਜਿਨ੍ਹਾਂ ਨੇ ਲਾਇਆ ਹੈਗਾ ਉਹਨਾਂ ਨੂੰ ਜਥੇਦਾਰ, ਹੁਣ ਇਹ ਤਾਂ ਹੈ ਨਹੀਂ ਵੀ ਉਹਨਾਂ ਦੇ ਖਿਲਾਫ ਉਹ ਕੰਮ ਕਰ ਜਾਣ ਜਾਂ ਉਹਨਾਂ ਦੇ ਖਿਲਾਫ ਬੋਲ ਜਾਣ। ਉਹਨਾਂ ਨੇ ਇੱਕ ਵਾਰ ਮੇਰਾ ਖਿਆਲ ਵੱਡੇ ਬਾਦਲ ਦੇ ਭੋਗ ਤੇ ਕਹਿਤਾ ਸੀਗਾ ਕਿ ਸਾਨੂੰ ਸੁਖਬੀਰ ਬਾਦਲ ਵਰਗੇ ਬਣਨਾ ਚਾਹੀਦਾ।
ਅੱਛਾ।
ਤਾਂ ਇਸ ਗੱਲ ਦੇ ਉੱਪਰ ਕੌਮ ਖਫਾ ਵੀ ਹੋਈ ਸੀਗੀ। ਔਰ ਮੈਂ ਉਹਨਾਂ ਨੂੰ ਨਿੱਜੀ ਤੌਰ ਤੇ ਇੱਕ ਵਾਰ ਮਿਲਿਆ ਸੀਗਾ ਤੇ ਮੇਰੀ ਗੱਲ ਹੋਈ ਸੀਗੀ। ਮੈਂ ਕਿਹਾ ਜੀ ਭਾਈ ਸਾਹਿਬ ਜੀ ਆਹ ਗੱਲ ਉਦਣ ਕਿੱਦਾਂ? ਕਹਿੰਦੇ ਭਰਾਵਾ ਮੂੰਹ ਚੋਂ ਕਹਿੰਦੇ ਨਿਕਲ ਗਿਆ। ਹੁਣ ਗੱਲ ਇਹ ਆ ਵੀ ਕਹਿੰਦੇ ਤੂੰ ਕਹਿੰਦੇ ਯਾਰ ਆਪ ਹੀ ਸਮਝ ਸਕਦੇ ਹੋ ਤੁਸੀਂ। ਹੁਣ ਅਸੀਂ ਸਮਝਦੇ ਹਾਂ ਵੀ ਲਾਇਆ ਜਿਨ੍ਹਾਂ ਨੇ ਹੈਗਾ, ਹੁਣ ਉਹਨਾਂ ਤੋਂ ਬਾਹਰ ਤੇ ਨਹੀਂ ਨਾ ਜਾ ਸਕਦੇ।
ਨਹੀਂ, ਹੁਣ ਗੱਲਾਂ ਉਹ ਵੀ ਚੱਲਦੀਆਂ, ਗਿਆਨੀ ਹਰਪ੍ਰੀਤ ਸਿੰਘ ਵੀ ਹੁਣੀ ਵਿਰੋਧ ਕਰਨ ਲੱਗੇ, ਦੋ ਹਜ਼ਾਰ ਸਤਾਰਾਂ ਅਠਾਰਾਂ ਤੱਕ ਤਾਂ ਕੋਈ ਵਿਰੋਧ ਨਹੀਂ ਸੀ।
ਹਾਂ, ਦੇਖੋ ਜਦੋਂ ਹੁਣ ਜਿਹੜਾ ਬੰਦਾ ਜਿਹਨਾਂ ਦਾ ਲਾਇਆ ਹੋਇਆ, ਹੁਣ ਆਪਾਂ ਸਿਰਫ ਇੰਨਾ ਕੁ ਕਰਦੇ ਆ ਵੀ ਜਦੋਂ ਨਾ ਡੁੱਬਦੇ ਨੂੰ ਤਿਨਕੇ ਦਾ ਸਹਾਰਾ, ਜਦੋਂ ਤੁਹਾਡੇ ਪੱਲੇ ਕੱਖ ਨਾ ਹੋਵੇ, ਬੰਦਾ ਕਹਿੰਦਾ ਵੀ ਯਾਰ ਇਹਦੇ ਨਾਲੋਂ ਆਹੀ ਭਲਾ। ਸੋ ਜਦੋਂ ਹੋਰ ਕੁਝ ਹੈ ਹੀ ਨਹੀਂ ਹੈ, ਜਦੋਂ ਦੇਖੋ ਕੌਮ ਦਾ ਜਿਹੜਾ ਅਸਲ ਜਥੇਦਾਰ ਆ ਉਹ ਜੇਲ੍ਹ ਦੇ ਵਿੱਚ ਹੈ, ਭਾਈ ਜਗਤਾਰ ਸਿੰਘ ਹਵਾਰਾ ਜਿਹਨੂੰ ਕੌਮ ਨੇ ਚੁਣਿਆ, ਉਹ ਜਥੇਦਾਰ ਜੇਲ੍ਹ ਦੇ ਵਿੱਚ ਹੈ। ਔਰ ਉਹਨਾਂ ਦੀ ਗੈਰ ਹਾਜ਼ਰੀ ਦੇ ਵਿੱਚ ਜਿਹੜੇ ਤਰੀਕੇ ਦੇ ਨਾਲ ਸਹੀ ਮਾਇਨੇ ਵਿੱਚ ਜਥੇਦਾਰ ਦੀ ਚੋਣ ਹੋਣੀ ਹੁੰਦੀ ਹੈ ਪੰਥਕ ਰਵਾਇਤਾਂ ਦੇ ਮੁਤਾਬਕ, ਉਦਾਂ ਦਾ ਸਿਸਟਮ ਸਾਹਮਣੇ ਨਹੀਂ ਹੈ। ਸੋ ਇਦਾਂ ਦੇ ਹਾਲਾਤਾਂ ਵਿੱਚ ਮਾੜਿਆਂ ਨਾਲੋਂ ਜਿਹੜਾ ਮਾੜਾ ਜਿਹਾ ਖਰਾ ਹੈਗਾ ਆ, ਇਸ ਕਰਕੇ ਮਾੜੀਆਂ ਮੋਟੀਆਂ ਤਾਰੀਫਾਂ ਕਰ ਲੈਂਦੇ ਆ। ਅਦਰਵਾਈਜ਼ ਜਿਸ ਤਰੀਕੇ ਦਾ ਜਥੇਦਾਰ ਜਿਸ ਤਰੀਕੇ ਦੇ ਨਾਲ ਚੁਣ ਕੇ ਆਉਣਾ ਚਾਹੀਦਾ ਹੈਗਾ, ਜਦੋਂ ਉਦਾਂ ਦਾ ਆਊਗਾ ਫਿਰ ਤੇ ਕੋਈ ਟਿੱਕਾ ਟਿੱਪਣੀ ਨਹੀਂ ਹੋਊਗੀ।
ਬਿਲਕੁਲ ਬਿਲਕੁਲ ਬਿਲਕੁਲ। ਭਾਈ ਸਾਹਿਬ ਬਹੁਤ ਬਹੁਤ ਧੰਨਵਾਦ, ਸਤਿ ਸ੍ਰੀ ਅਕਾਲ ਜੀ। ਔਰ ਇਸ ਪੂਰੇ ਮੈਟਰ ਦੇ ਉੱਤੇ ਹੁਣ ਵੇਖਣ ਦੀ ਗੱਲ ਹੈ ਕਿ ਆਖਰਕਾਰ ਕੀ ਕੁਝ ਹੋਵੇਗਾ, ਪੰਥਕ ਸਫਾਂ ਦੇ ਵਿੱਚ ਕੀ ਅਦਲਾ ਬਦਲੀ ਹੁੰਦੀ ਆ, ਵਕਤ ਤੇ ਮੈਸਰ ਹੈ, ਦੱਸਦੇ ਰਵਾਂਗੇ। ਉਦੋਂ ਤੱਕ ਲਈ ਬਣੇ ਰਹੋ Oneindia Punjabi.